ਸੀ। ਸ਼ਾਮ ਨੂੰ ਫਟੀਕ ਦਾ ਸਮਾਂ ਹੁੰਦਾ ਸੀ, ਕੋਈ ਨਾ ਕੋਈ ਕੰਮ ਕਰਨਾ ਪੈਂਦਾ ਸੀ। ਸਾਡੇ ਉਸਤਾਦ ਨੇ ਸਾਨੂੰ ਕਿਹਾ, 4 ਫੁੱਟ ਡੂੰਘਾ ਖੱਡਾ ਪੱਟਣਾ ਹੈ। ਉਹ ਖੱਡਾ ਅਸੀਂ ਪੱਟ ਦਿੱਤਾ, ਛੇਤੀ ਛੇਤੀ ਪੱਟ ਦਿੱਤਾ ਵੀ ਖੱਡਾ ਤਾਂ ਅਸੀਂ ਪੱਟ ਦਿੱਤਾ ਜੀ, ਹੁਣ ਸਾਨੂੰ ਛੁੱਟੀ ਕਰੋ। ਉਹ ਕਹਿੰਦੇ ਨਹੀਂ, ਹੁਣ ਤੁਸੀਂ ਇਹਨੂੰ ਭਰ ਦਿਓ। ਕਿ ਟੀਨ ਏਜ ਦੇ ਵਿੱਚ ਬੜਾ ਤਰਕਸ਼ੀਲ ਦਿਮਾਗ ਹੁੰਦਾ ਹੈ। ਮੈਂ ਸੋਚਿਆ ਯਾਰ ਇਹ ਖੱਡਾ ਫਿਰ ਪਟਵਾਇਆ ਕਿਉਂ? ਕਿ ਰਾਤ ਨੂੰ 12 ਵਜੇ ਸਾਨੂੰ ਜਗਾ ਲਿਆ, ਕਹਿੰਦੇ ਜੀ ਅੱਗ ਲੱਗ ਗਈ। ਉਹ ਮਤਲਬ ਕਿ ਹੈ ਤਾਂ ਸਕੀਮ ਸੀਗੀ, ਸਾਨੂੰ ਦੱਸਿਆ ਨਹੀਂ ਗਿਆ। ਅਸੀਂ ਸਾਰੀ ਕਲਾਸ ਹੀ ਫੇਲ ਹੋ ਗਈ 11ਵੀਂ ਦੇ ਵਿੱਚ, ਕਿ ਦੋ ਵਾਰੀ ਫੇਲ ਹੋਣ ਕਰਕੇ ਘਰ ਦੇ ਵੀ ਉਕਤਾ ਗਏ। ਇਸ ਕਰਕੇ ਮੈਂ ਫੌਜ ਵਿੱਚ ਭਰਤੀ ਹੋਇਆ ਸੀ। ਲੇਕਿਨ ਉੱਥੇ ਜਾ ਕੇ ਮੈਂ ਦੇਖਿਆ ਉਹ ਇਸ ਤਰ੍ਹਾਂ ਦਾ ਕੁਛ ਸੀਗਾ, ਉੱਥੇ ਰਿਸ਼ਵਤ ਬਹੁਤ ਚੱਲਦੀ ਸੀਗੀ। ਮੈਂ ਕਿਹਾ ਵੀ ਨਹੀਂ, ਮੈਂ ਇਸ ਮਹਿਕਮਾ ਮੇਰੇ ਫਿੱਟ ਨਹੀਂ ਹੈਗਾ, ਮੈਂ ਕੁਛ ਹੋਰ ਤਰ੍ਹਾਂ ਦਾ ਬੰਦਾ ਹਾਂ। ਇਹ ਜਿਹੜਾ ਇੱਥੇ ਰਿਸ਼ਵਤਖੋਰੀ ਦਾ ਜਾਂ ਹੋਰ ਇਹ ਕੰਮ ਹੈ, ਇਹ ਮੈਂ ਨਹੀਂ ਕਰ ਸਕਦਾ। ਮੈਂ ਜੀ ਆਪਦੇ ਜਾਣੇ 'ਚ ਇੱਕ ਕਹਾਣੀ ਦੀ ਮੌਤ ਅਤੇ ਪ੍ਰਸਥਿਤੀਆਂ ਉਹਨਾਂ ਨੂੰ ਸੁਣਾਈ। ਉਹਨਾਂ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਗੱਲ ਆਈ, ਉਹ ਕਹਿੰਦੇ ਵੀ ਤੂੰ ਇਹ ਦੱਸ, ਤੂੰ ਕੌਣ ਹੈ, ਤੇਰੀ ਜਾਤ ਕੀ ਹੈ? ਮੈਨੂੰ ਬੜਾ ਗੁੱਸਾ ਆਇਆ। ਮੈਂ ਕਿਹਾ ਯਾਰ ਇੱਕ ਲੇਖਕ ਦੇ ਐਡਾ ਵੱਡਾ ਮਹਾਨ ਲੇਖਕ ਹੈ, ਉਹ ਇਹ ਗੱਲ ਕਹਿ ਰਿਹਾ ਹੈ ਜਾਤ ਬਾਰੇ, ਲੇਖਕ ਦੀ ਕਿਹੜੀ ਜਾਤ ਹੁੰਦੀ ਹੈ? ਲੇਖਕ ਤਾਂ ਲੇਖਕ ਹੁੰਦਾ। ਪਹਿਲਾਂ ਹਿੰਦੀ ਦਾ ਪਰਚਾ ਸੀਗਾ, ਉਹਦੇ ਵਿੱਚ ਇੱਕ ਸਵਾਲ ਆਇਆ ਵੀ ਨਿਰਾਲਾ ਜੀ ਕਾ ਪੂਰਾ ਨਾਮ ਬਤਾਓ। ਬਹੁਤਿਆਂ ਨੇ ਜਿਹੜਾ ਹੈ ਮੇਰਾ ਨਾਮ ਨਹੀਂ ਲਿਖਤਾ। ਮੇਰੀ ਆਦਤ ਜਿਹੜੀ ਸੀਗੀ, ਮੈਂ ਇੱਥੇ ਦੱਸਣਾ ਚਾਹੁੰਦਾ, ਮੈਨੂੰ ਪੀਣ ਦੀ ਆਦਤ ਬਹੁਤ ਸੀਗੀ। ਦੋਸਤੋ, ਜਿੱਥੋਂ ਤੱਕ ਮੇਰਾ ਵਿਚਾਰ ਹੈ ਕਿ ਲੇਖਕ ਜਿਹੜਾ ਹੈ ਉਹ ਆਮ ਪ੍ਰਸਥਿਤੀਆਂ ਜਿਹੇ ਜਿਹੇ ਜਿਉਂਦੀਆਂ ਹੈ ਉਹ ਜਿਉਂਦਾ ਹੈ, ਉਸੇ ਤਰ੍ਹਾਂ ਦੀ ਉਹਦੀ ਦ੍ਰਿਸ਼ਟੀ ਜਾਂ ਦ੍ਰਿਸ਼ਟੀਕੋਣ ਬਣ ਜਾਂਦਾ ਹੈ। ਜਿੱਥੋਂ ਤੱਕ ਮੇਰਾ ਲੇਖਕ ਬਣਨ ਦਾ ਸੰਬੰਧ ਹੈ, ਉਹ ਸਾਡੇ ਘਰ ਦੇ ਵਿੱਚ ਹੀ ਪੰਜਾਬੀ ਸਾਹਿਤ ਸਭਾ ਦੀ ਲਾਇਬ੍ਰੇਰੀ ਸੀਗੀ, ਜਿਸ ਦੇ ਵਿੱਚ ਅਸੀਂ ਕਿਤਾਬਾਂ ਚੱਕ ਚੱਕ ਕੇ ਪੜ੍ਹਦੇ ਰਹੇ। ਨਾਨਕ ਸਿੰਘ ਦੇ ਨਾਵਲ ਅਤੇ ਹੋਰ ਵੱਡੇ ਵੱਡੇ ਲੇਖਕਾਂ ਦੇ ਨਾਵਲ, ਕਹਾਣੀਆਂ, ਕਵਿਤਾਵਾਂ ਅਸੀਂ ਉੱਥੋਂ ਪੜ੍ਹਦੇ ਰਹੇ। ਉਹ ਪੜ੍ਹਨ ਦੀ ਜਿਹੜੀ ਚੇਟਕ ਸੀਗੀ, ਉਹ ਲਗਾਤਾਰ ਲੱਗੀ ਰਹੀ। ਇਸੇ ਤਰ੍ਹਾਂ ਹੀ ਜਿਹੜਾ ਵਾਤਾਵਰਨ ਸੀਗਾ, ਉਹ ਲੇਖਕ ਨੂੰ ਬੜਾ ਪ੍ਰਭਾਵਿਤ ਕਰਦਾ ਹੈ। ਜਿਸ ਤਰ੍ਹਾਂ ਦਾ ਉਹਦਾ ਜੀਵਨ ਹੁੰਦਾ, ਉਹ ਜੀਵਨ ਜ਼ਿਆਦਾ ਤੌਰ 'ਤੇ ਉਸੇ ਤਰ੍ਹਾਂ ਦੀ ਉਹ ਸਾਹਿਤ ਲਿਖਣ ਸ਼ੁਰੂ ਹੋ ਜਾਂਦਾ। ਮੇਰਾ ਵੱਡਾ ਭਰਾ ਪ੍ਰੀਤਮ ਸਿੰਘ ਰਾਹੀ ਕਵਿਤਾਵਾਂ ਲਿਖਦਾ ਹੁੰਦਾ ਸੀ। ਮੈਂ ਵੀ ਮੁੱਢ ਵਿੱਚ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ, ਲੇਕਿਨ ਸਾਡੇ ਇਲਾਕੇ ਦੇ ਮਸ਼ਹੂਰ ਕਾਮਰੇਡ ਜਗਜੀਤ ਸਿੰਘ ਜਗਤਾਰ ਹੋਰੀ, ਉਹਨਾਂ ਨੇ ਕਿਹਾ ਵੀ ਇਹ ਤੁਹਾਡਾ ਤਾਂ ਫਿਰ ਸਾਰੀ ਉਮਰ ਇਹੀ ਰੌਲਾ ਰਹੂਗਾ ਵੀ ਵੱਡਾ ਛੋਟਾ ਕਵੀ ਕੌਣ ਹੈ। ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਕਹਾਣੀਆਂ ਲਿਖਿਆ ਕਰ। ਕਹਾਣੀਆਂ ਦਾ ਜੀਵ ਮੇਰੇ ਵਿੱਚ ਬੀਜ ਪਹਿਲਾਂ ਹੀ ਸੀ। ਇਸ ਤਰ੍ਹਾਂ ਮੈਨੇ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਇੱਥੋਂ ਤੱਕ ਪਹਿਲੀ ਕਹਾਣੀ ਦਾ ਮਤਲਬ ਸੰਬੰਧ ਹੈ, ਬਰਨਾਲੇ ਦੇ ਵਿੱਚ ਇੱਕ ਰਿਕਸ਼ਾ ਚਾਲਕ ਹੁੰਦਾ ਸੀ, ਜਿਹਦੇ ਬਾਰੇ ਖਵਾਜਾ ਅਹਿਮਦ ਅੱਬਾਸ ਨੇ ਬੁਲੇਟਿਨ ਅਖਬਾਰ ਦੇ ਵਿੱਚ, ਉਹਨਾਂ ਦਾ ਲਾਸਟ ਪੇਜ ਹੁੰਦਾ ਸੀਗਾ, ਉਹਦੇ ਵਿੱਚ ਲਿਖਿਆ ਕਿ ਇਹ rickshaw puller story writer, story writer ਨਹੀਂ, ਰਾਈਟਰ। ਇਸ ਤਰ੍ਹਾਂ ਉਹਨੇ ਜਗਦੇਵ ਜ਼ਖਮ ਉਹਦਾ ਨਾਂ ਸੀ। ਉਹ ਰਿਕਸ਼ੇ ਵਾਲੇ ਨੇ ਮੈਨੂੰ ਕਿਹਾ ਵੀ ਮੇਰੀ ਕਹਾਣੀ ਲਿਖ ਯਾਰ। ਮੈਂ ਉਹਦੀ ਕਹਾਣੀ ਜਿਵੇਂ ਉਹਨੇ ਬਿਆਨ ਕੀਤੀ, ਉਵੇਂ ਇੱਕ ਉਹ ਕਹਾਣੀ ਮੈਂ ਲਿਖ ਦਿੱਤੀ ਅਤੇ ਉਹ ਕਹਾਣੀ ਬੜੀ ਮਕਬੂਲ ਹੋਈ। ਪਹਿਲਾਂ ਤਾਂ ਉਹਦਾ ਨਾਂ ਸੀ ਜਗਦੇਵ ਸਿੰਘ ਹੀ ਮੈਂ ਰੱਖਿਆ, ਲੇਕਿਨ ਅਜੀਤ ਅਖਬਾਰ ਦੇ ਸੰਪਾਦਕ ਨੇ, ਸਾਧੂ ਸਿੰਘ ਹਮਦਰਦ ਨੇ ਉਸ ਦਾ ਨਾਂ ਬਦਲ ਕੇ ਕਵਿਤਾ ਕੀ ਸੁੰਦਰੀ ਰੱਖ ਦਿੱਤਾ। ਉਹ ਕਿਤੇ 1960 ਦੇ ਵਿੱਚ ਉਹ ਕਹਾਣੀ ਜਿਹੜੀ ਸੀਗੀ, ਉਹ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਛਪੀ ਅਤੇ ਅਖਬਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਅਖਬਾਰਾਂ ਦੇ ਕੁਝ ਕਾਲਮ ਹੁੰਦੇ ਨੇ ਵੀ ਉਹਨਾਂ ਨੇ ਇੱਕ ਕਾਲਮ ਦੇ ਵਿੱਚ ਜਾਂ ਦੋ ਕਾਲਮ ਦੇ ਵਿੱਚ ਕਹਾਣੀ ਜਿਹੜੀ ਹੈ, ਕਵਿਤਾ, ਕੋਈ ਵੀ ਰਚਨਾ ਹੈ, ਉਹ ਖਤਮ ਹੋਣੀ ਚਾਹੀਦੀ ਹੈ। ਇਸ ਕਰਕੇ ਮੇਰੀਆਂ ਮੁੱਢਲੀਆਂ ਜਿਹੜੀਆਂ ਕਹਾਣੀਆਂ ਸੀਗੀਆਂ, 1965 ਤੱਕ ਜਿਹੜੀਆਂ ਸੀਗੀਆਂ, ਉਹ ਸਾਰੇ ਅਖਬਾਰਾਂ ਦੇ ਵਿੱਚ ਛਪੀਆਂ। ਖਾਸ ਤੌਰ 'ਤੇ ਸਾਡੇ ਹੁਣ ਇੰਗਲੈਂਡ ਚਲੇ ਗਏ ਗੁਰਦਿਆਲ ਸਿੰਘ ਰਾਏ ਹੋਰੀ ਹੁੰਦੇ ਸੀਗੇ, ਅਜੀਤ ਸੈਣੀ ਸੀਗਾ, ਇਹ ਅਜੀਤ ਅਖਬਾਰ ਦੇ ਵਿੱਚ ਸੀ ਅਤੇ ਅਕਾਲੀ ਪੱਤਰਿਕਾ ਦੇ ਵਿੱਚ ਗੁਰਦਿਆਲ ਸਿੰਘ ਰਾਏ ਸੀ। ਉਹਨਾਂ ਨੇ ਮੇਰੀ ਕਹਾਣੀਆਂ ਬਹੁਤ ਛਾਪੀਆਂ। ਅਤੇ ਇਸੇ ਤਰ੍ਹਾਂ ਹੀ 1962 ਦੇ ਵਿੱਚ ਮੈਂ ਪਹਿਲੀ ਕਿਤਾਬ ਜਿਹੜੀ ਸੀ ਕਾਕੜੇ ਬੇਰ, ਜਿਹਦੇ ਵਿੱਚ 15 ਕਹਾਣੀਕਾਰ ਸਾਡੇ ਸੀਗੇ, ਉਹ ਮੈਂ ਅੰਮ੍ਰਿਤਸਰ ਦਰਬਾਰ ਪਬਲਿਸ਼ਰ ਤੋਂ ਛਪਵਾਈ ਅਤੇ ਉਹਦੇ ਦੇਖੋ ਕਿੰਨੀ ਸਸਤੇ ਭਾਅ ਸੀ ਉਦੋਂ। ਸਾਰੇ ਲੇਖਕਾਂ ਤੋਂ ਮੈਂ 10-10 ਰੁਪਈਏ ਇਕੱਠੇ ਕੀਤੇ ਅਤੇ ਉਹ 150 ਰੁਪਈਆ ਅਸੀਂ ਪਬਲਿਸ਼ਰ ਨੂੰ ਦਿੱਤਾ, ਜਿਹਦੇ ਵਿੱਚ ਉਹਨੇ 150 ਦੀਆਂ ਕਿਤਾਬਾਂ ਸਾਨੂੰ 150 ਕਿਤਾਬਾਂ ਦੇ ਦਿੱਤੀਆਂ। 1 ਰੁਪਏ, 1 ਰੁਪਏ ਦੀ ਕਿਤਾਬ ਸੀਗੀ। ਮੇਰੇ ਖਿਆਲ 'ਚ ਉਹ 150 ਰੁਪਏ ਦੀ ਸਫ਼ਿਆਂ ਦੀ ਕਿਤਾਬ ਸੀ ਅਤੇ ਉਹ ਬੜੀ ਮਕਬੂਲ ਹੋਈ। ਉਹਦੇ ਵਿੱਚ ਗੁਰਦਿਆਲ ਸਿੰਘ ਵਗੈਰਾ ਜਿਹੜੇ ਜਿਹਨਾਂ ਕਿ ਬਾਅਦ ਦੇ ਵਿੱਚ ਵੱਡੇ ਨਾਵਲਕਾਰ ਦੇ ਤੌਰ 'ਤੇ ਬਣੇ, ਉਹਦੀ ਕਹਾਣੀ ਵੀ ਵਿੱਚ ਸੀ। ਉਹ ਉਸ ਵੇਲੇ ਉਹਨੂੰ ਕੋਈ ਜਾਣਦਾ ਨਹੀਂ ਸੀ, ਕਿਉਂਕਿ 1960 ਦੇ ਵਿੱਚ ਭਾਵੇਂ ਮੜ੍ਹੀ ਦਾ ਦੀਵਾ ਛਪ ਚੁੱਕਿਆ ਸੀ, ਲੇਕਿਨ ਉਹਦੀ ਚਰਚਾ ਇੰਨੀ ਨਹੀਂ ਹੋਈ ਸੀਗੀ। ਲੇਕਿਨ ਇਹ ਬਾਅਦ ਦੇ ਵਿੱਚ ਕਿਉਂਕਿ ਜਸਵੰਤ ਸਿੰਘ ਕੰਵਲ ਹੋਰੀ, ਨਾਨਕ ਸਿੰਘ ਹੋਰੀ ਲਿਖ ਰਹੇ ਸੀ, ਇਸ ਕਰਕੇ ਉਹਨਾਂ ਦਾ ਗਲਬਾ ਇੱਕ ਤਰ੍ਹਾਂ ਦਾ ਸੀਗਾ ਵੱਡੇ ਲੇਖਕਾਂ ਦਾ। ਉਹ ਗੁਰਦਿਆਲ ਸਿੰਘ ਨੂੰ ਉਦੋਂ ਕਿਸੇ ਨੇ ਪਛਾਣਿਆ ਨਹੀਂ। ਬਾਅਦ ਦੇ ਵਿੱਚ ਸਭ ਤੋਂ ਵੱਡਾ ਨਾਵਲਕਾਰ ਸਾਡਾ ਗੁਰਦਿਆਲ ਸਿੰਘ ਜੈਤੋ ਬਣਿਆ। ਇਹ ਉਹਦੀ ਕਹਾਣੀ ਜਿਹੜੀ ਸੀਗੀ, ਉਹ ਵੀ ਉਸ ਕਿਤਾਬ ਦੇ ਵਿੱਚ ਸੀ। ਇਸ ਤਰ੍ਹਾਂ ਜਿਹੜਾ ਮੇਰੇ ਸਫ਼ਰ ਹੈ, ਇਸ ਤਰ੍ਹਾਂ ਚੱਲਦਾ ਰਿਹਾ। ਅਤੇ ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਤਾਂ ਥੋੜ੍ਹਾ ਜਿਹਾ ਵੱਡਾ ਕੀ ਮਤਲਬ 1900 ਇਹ 62, 63 ਦੀ ਗੱਲ ਹੈ, 63 ਦੇ ਵਿੱਚ ਮੈਂ ਫੌਜ ਵਿੱਚ ਭਰਤੀ ਹੋ ਗਿਆ। ਉਦੋਂ ਚੀਨ ਨੇ ਭਾਰਤ ਉੱਤੇ ਹਮਲਾ ਕੀਤਾ ਹੋਇਆ ਸੀ ਅਤੇ ਅੰਦਰੂਨੀ ਐਮਰਜੈਂਸੀ ਜਿਹੜੀ ਸੀਗੀ ਉਹ ਲੱਗੀ ਹੋਈ ਸੀ। ਇਸ ਕਰਕੇ ਬੜੀ ਭਰਤੀ ਖੁੱਲ੍ਹੀ ਹੋਈ ਸੀ। ਮੈਂ ਵਾਇਰਲੈਸ ਆਪਰੇਟਰ ਦੇ ਤੌਰ 'ਤੇ ਸਿਗਨਲ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਇਆ। ਉਹ ਸਿਗਨਲ ਕੋਰ ਦੇ ਵਿੱਚ ਭਰਤੀ ਹੋਣ ਨਾਲ ਮੈਂ ਵੱਖਰੀ ਵੱਖਰੀ ਥਾਵਾਂ 'ਤੇ ਜਾਂਦਾ ਰਿਹਾ। ਜਿਵੇਂ ਜਬਲਪੁਰ ਸਾਡੀ ਟ੍ਰੇਨਿੰਗ ਸੈਂਟਰ ਸੀਗਾ, ਉੱਥੇ ਮੇਰੀ ਟ੍ਰੇਨਿੰਗ ਹੋਈ। ਪੂਨੇ ਸਾਡੀ ਟੈਕਨੀਕਲ ਟ੍ਰੇਨਿੰਗ ਹੋਈ ਵਾਇਰਲੈਸ ਦੇ ਤੌਰ 'ਤੇ। ਲੇਕਿਨ ਫੌਜ ਦੇ ਵਿੱਚ ਮੈਂ ਬੜਾ ਮਾਰਚੂਆ ਸੀਗਾ ਉਦੋਂ, ਕੋਈ ਮੇਰੇ ਵਿੱਚ ਬਹੁਤਾ ਤਾਕਤ ਨਹੀਂ ਸੀ, ਇਸ ਕਰਕੇ ਮੈਂ ਬੜਾ ਤੰਗ ਹੋਇਆ, ਜਿਸ ਦੇ ਵਿੱਚ ਰੱਸਾ ਚੜ੍ਹਨਾ, ਖੱਡਾ ਟੱਪਣਾ, 4-4 ਮੀਲ, 4-4 ਮੀਲ ਦੀ ਮੀਲ ਜਿਹੜੀ ਭੱਜੀ ਜਾਣਾ, ਦੌੜ ਲਗਾਉਣਾ, ਇਹ ਸਾਰਾ ਮੈਥੋਂ ਨਹੀਂ ਹੁੰਦਾ ਸੀਗਾ। ਇਸ ਕਰਕੇ ਬਾਕੀ ਮੈਂ ਫੌਜ ਦੇ ਡਿਸਪਲਿਨ ਤੋਂ ਉਕਤਾ ਵੀ ਗਿਆ। ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ ਕਿ ਸਾਡੇ ਜਿਹੜਾ ਦਿਨੇ ਕੰਮ ਜਿਹੜਾ ਹੁੰਦਾ ਸੀ ਉਹ ਹੁੰਦਾ ਸੀ, ਸ਼ਾਮ ਨੂੰ ਫਟੀਕ ਦਾ ਸਮਾਂ ਹੁੰਦਾ ਸੀ, ਕੋਈ ਨਾ ਕੋਈ ਕੰਮ ਕਰਨਾ ਪੈਂਦਾ ਸੀ। ਸਾਡੇ ਉਸਤਾਦ ਨੇ ਸਾਨੂੰ ਕਿਹਾ ਵੀ ਤੁਸੀਂ ਦੋ ਜਣੇ ਸੀਗੇ ਅਸੀਂ, ਵੀ ਤੁਸੀਂ 4 ਫੁੱਟ ਡੂੰਘਾ ਖੱਡਾ ਟੱਪਣਾ ਹੈ, ਪੱਟਣਾ ਹੈ। ਉਹ ਖੱਡਾ ਅਸੀਂ ਪੱਟ ਦਿੱਤਾ, ਛੇਤੀ ਛੇਤੀ ਪੱਟ ਦਿੱਤਾ, 2 ਘੰਟਿਆਂ ਦੇ ਵਿੱਚ ਹੀ ਪੱਟ ਦਿੱਤਾ, ਹਾਲਾਂਕਿ 3 ਘੰਟੇ 'ਚ ਕੰਮ ਕਰਨਾ ਸੀਗਾ। ਉਹ ਅਸੀਂ ਜਾ ਕੇ ਰਿਪੋਰਟ ਕੀਤੀ ਉਸਤਾਦ ਨੂੰ, ਆਪਣੇ ਨੂੰ, ਹੌਲਦਾਰ ਨੂੰ, ਵੀ ਖੱਡਾ ਤਾਂ ਅਸੀਂ ਪੱਟ ਦਿੱਤਾ ਜੀ, ਹੁਣ ਸਾਨੂੰ ਛੁੱਟੀ ਕਰੋ। ਉਹ ਕਹਿੰਦੇ ਨਹੀਂ, ਹੁਣ ਤੁਸੀਂ ਇਹਨੂੰ ਭਰ ਦਿਓ। ਅਤੇ ਮੇਰਾ ਦਿਮਾਗ ਬੜਾ ਉਦੋਂ, ਤੁਹਾਨੂੰ ਪਤਾ ਹੈ ਕਿ ਟੀਨ ਏਜ ਦੇ ਵਿੱਚ ਬੜਾ ਤਰਕਸ਼ੀਲ ਦਿਮਾਗ ਹੁੰਦਾ ਹੈ। ਮੈਂ ਸੋਚਿਆ ਯਾਰ ਇਹ ਖੱਡਾ ਫਿਰ ਪਟਵਾਇਆ ਕਿਉਂ? ਇਸ ਤਰ੍ਹਾਂ ਦੇ ਮੇਰੇ ਦਿਮਾਗ ਦੇ ਵਿੱਚ ਮੇਰੇ ਥੋੜ੍ਹਾ ਜਿਹਾ ਫੌਜ ਦੇ ਪ੍ਰਤੀ ਬਹੁਤੀ ਅਸੰਤੁਸ਼ਟੀ ਜਿਹੀ ਪੈਦਾ ਹੋ ਗਈ। ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਕਿ ਰਾਤ ਨੂੰ 12 ਵਜੇ ਸਾਨੂੰ ਜਗਾ ਲਿਆ, ਕਹਿੰਦੇ ਜੀ ਅੱਗ ਲੱਗ ਗਈ। ਉਹ ਮਤਲਬ ਕਿ ਹੈ ਤਾਂ ਸਕੀਮ ਸੀਗੀ, ਸਾਨੂੰ ਦੱਸਿਆ ਨਹੀਂ ਗਿਆ। ਇੱਕ ਬੰਦਾ ਉਹਨੂੰ ਫਲੈਗ ਜਿਹਾ ਫੜਾ ਦਿੰਦੇ ਸੀ, ਉਹ ਅੱਗੇ ਚਲੇ ਜਾਂਦਾ। ਉਹ ਦੇਖਿਆ ਜਦੋਂ ਮੇਰਾ ਨੰਬਰ ਬਿਲਕੁਲ ਅੱਗੇ ਆ ਗਿਆ, ਜਿੱਥੇ ਦੇਖਿਆ ਅੱਗ ਲੱਗੀ ਹੋਈ ਸੀ, ਉੱਥੇ ਇੱਕ ਲੀਰ ਦੇ ਵਿੱਚ ਅੱਗ ਲਪੇਟੀ ਹੋਈ ਸੀਗੀ, ਅੱਗ ਲੱਗੀ ਸੀ ਲੀਰ ਦੇ ਵਿੱਚ। ਮੈਂ ਸੋਚਿਆ ਯਾਰ ਇਹ ਤਾਂ ਐਵੇਂ ਮਤਲਬ ਸਾਨੂੰ ਭਕਾਈ ਕਰਾਉਂਦੇ ਆ। ਉਹ ਮੈਂ ਉਸਤਾਦ ਨੂੰ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਇਹ ਕਿਸ ਤਰ੍ਹਾਂ ਦਾ ਕੰਮ ਕਿਉਂ ਕਰਾਉਂਦੇ ਹੋ ਜਿਹੜਾ ਕਿ ਫਜ਼ੂਲ ਦਾ ਕੰਮ ਹੈ? ਉਹ ਕਹਿੰਦਾ ਨਹੀਂ, ਅਸੀਂ ਤਾਂ ਤੁਹਾਨੂੰ ਹਮਾਰਾ ਕੰਮ ਤੁਮੇਂ ਬਿਜ਼ੀ ਰੱਖਣਾ ਹੈ ਤਾਂ ਕਿ ਤੁਹਾਨੂੰ ਘਰ ਦੀ ਯਾਦ ਨਾ ਆਵੇ ਤਾਂ ਹੁਣ ਇਹ ਹੋਵੇ। ਉਹ ਇਹਨਾਂ ਗੱਲਾਂ ਦੇ ਨਾਲ ਮੇਰੇ ਮਨ ਦੇ ਵਿੱਚ ਬੜਾ ਉਚਾਟ ਪੈਦਾ ਹੋ ਗਿਆ ਅਤੇ ਮੈਂ ਫੌਜ ਜਿਹੜੀ ਸੀਗੀ ਉਹ ਛੱਡ ਕੇ ਆ ਗਿਆ। ਉਹਦਾ ਕਾਰਨ ਇਹੀ ਸੀਗਾ ਕਿ ਇੱਕ ਤਾਂ ਮੇਰੇ ਸਰੀਰਕ ਤੌਰ 'ਤੇ ਕਮਜ਼ੋਰੀ ਸੀਗੀ, ਦੂਜਾ ਮੈਂ ਜ਼ਿਆਦਾ ਸੈਂਸੀਟਿਵ ਸੀਗਾ, ਜ਼ਿਆਦਾ ਮਤਲਬ ਸੰਵੇਦਨਸ਼ੀਲ ਸੀ, ਹਰ ਇੱਕ ਗੱਲ ਨੂੰ ਮੈਂ ਸੰਵੇਦਨਾ ਦੇ ਤੌਰ 'ਤੇ ਲੈਂਦਾ ਸੀ।
ਇਸ ਤਰ੍ਹਾਂ। ਲੇਕਿਨ ਜਦੋਂ ਮੈਂ ਗਿਆ, ਜਦੋਂ ਮੈਂ ਫੌਜ ਦੇ ਵਿੱਚ ਭਰਤੀ ਹੋਇਆ, ਇਸ ਦਾ ਕਾਰਨ ਇੱਕ ਇਹ ਸੀ ਕਿ ਸਾਡੇ ਉਸ ਟਾਈਮ ਦੇ ਵਿੱਚ ਹਾਇਰ ਸੈਕੰਡਰੀ ਸਿਸਟਮ ਚੱਲਦਾ ਸੀਗਾ। 10ਵੀਂ ਪਾਸ ਕੀ ਮੈਂ ਕੀਤੀ, 11ਵੀਂ ਤੋਂ ਪਹਿਲਾਂ ਅਸੀਂ ਸਾਰੀ ਕਲਾਸ ਹੀ ਫੇਲ ਹੋ ਗਈ 11ਵੀਂ ਦੇ ਵਿੱਚ, ਕਿਉਂਕਿ ਟੈਕਨੀਕਲ ਟਰੇਡ ਸਾਨੂੰ ਦੇ ਦਿੱਤਾ ਗਿਆ। ਉਹਦੇ ਅੰਗਰੇਜ਼ੀ ਦੇ ਵਿੱਚ ਮੀਡੀਅਮ ਸੀਗਾ ਅਤੇ ਅੰਗਰੇਜ਼ੀ ਸਾਨੂੰ ਇੱਕ ਅੱਠਵੀਂ ਪਾਸ, 10ਵੀਂ ਪਾਸ ਨੂੰ ਬੱਚਿਆਂ ਨੂੰ ਉਸ ਟਾਈਮ ਦੇ ਵਿੱਚ, ਜਦੋਂ ਕਿ ਛੇਵੀਂ ਦੇ ਵਿੱਚ ਅੰਗਰੇਜ਼ੀ ਲੱਗਦੀ ਹੁੰਦੀ ਸੀ, ਕਿੰਨਾ ਕੁ ਸਮਝ ਆਉਂਦੀ ਸੀ। ਉਹ ਸਾਰੀ ਪੜ੍ਹਾਈ ਜਿਹੜੀ ਸੀਗੀ, ਉਹ ਸਾਰੇ ਸਮਝ ਨਹੀਂ ਆਉਂਦੀ ਸੀ। ਸਾਡੀ ਸਾਰੀ ਕਲਾਸ ਹੀ ਫੇਲ ਹੋ ਗਈ। ਦੂਜੇ ਸਾਲ ਦੇ ਵਿੱਚ ਸਿਰਫ ਇੱਕ ਮੁੰਡਾ ਪਾਸ ਹੋਇਆ, ਇੱਕ ਨਹੀਂ, ਦੋ ਦੋ ਪਾਸ ਹੋਏ। ਅਤੇ ਇਸ ਤਰ੍ਹਾਂ ਮਤਲਬ ਕਿ ਦੋ ਵਾਰੀ ਫੇਲ ਹੋਣ ਕਰਕੇ ਘਰ ਦੇ ਵੀ ਉਕਤਾ ਗਏ। ਇਸ ਕਰਕੇ ਮੈਂ ਫੌਜ ਵਿੱਚ ਭਰਤੀ ਹੋਇਆ ਸੀ, ਲੇਕਿਨ ਉੱਥੋਂ ਮੈਂ ਛੱਡ ਕੇ ਆਇਆ। ਉਹ ਤੋਂ ਬਾਅਦ ਮੈਂ ਸੋਚਿਆ, ਯਾਰ, ਪੜ੍ਹਾਈ ਤੋਂ ਬਗੈਰ ਮੇਰਾ ਕੋਈ ਚਾਰਾ ਨਹੀਂ ਹੈ। ਇਸ ਕਰਕੇ ਮੈਂ ਪੜ੍ਹਾਈ ਸ਼ੁਰੂ ਕੀਤੀ ਅਤੇ ਮੈਂ ਇੱਥੇ ਮੈਟ੍ਰਿਕ ਦਾ ਇਮਤਿਹਾਨ ਦਿੱਤਾ। ਹਾਲਾਂਕਿ ਉਦੋਂ 2 ਮਹੀਨੇ ਰਹਿੰਦੇ ਸੀਗੇ ਇਮਤਿਹਾਨ ਦੇਣ ਦੇ ਵਿੱਚ, ਲੇਕਿਨ ਮੈਂ ਉੱਥੇ ਪ੍ਰਾਈਵੇਟ ਦੇ ਤੌਰ 'ਤੇ ਮੈਟ੍ਰਿਕ ਜਿਹੜੀ ਪਾਸ ਕੀਤੀ। ਉਸ ਤੋਂ ਬਾਅਦ ਚੱਲ ਸੋ ਚਲੇ ਵਿੱਚ SD college ਦੇ ਵਿੱਚ ਦਾਖਲ ਹੋਇਆ। ਉਹਦੀ ਇੱਕ ਵੱਖਰੀ ਕਹਾਣੀ ਹੈ, ਉਹ ਕਦੇ ਮੈਂ ਤੁਹਾਡੇ ਨਾਲ ਫਿਰ ਸਾਂਝੀ ਕਰਾਂਗਾ, ਕਿਉਂਕਿ ਉਹ ਲੰਬਾ ਸਿਸਟਮ ਹੈ। ਉੱਥੇ SD college ਦੇ ਵਿੱਚ ਕਿਸ ਤਰ੍ਹਾਂ ਅਸੀਂ ਲਹਿਰਾਂ ਚਲਾਈਆਂ ਜਾਂ ਵਿਦਿਆਰਥੀ ਕਿਸ ਤਰ੍ਹਾਂ ਇਕੱਠੇ ਹੁੰਦੇ ਸੀਗੇ, ਜੋਗਾ ਸਿੰਘ ਨੂੰ ਕੱਢਿਆ ਗਿਆ ਜਾਂ ਹੋਰ ਜਿਹੜੀਆਂ ਸੀ ਗੱਲਾਂ, ਉਹ ਬਾਅਦ ਦੇ ਵਿੱਚ ਮੈਂ ਤੁਹਾਨੂੰ ਕਦੇ ਦੱਸਾਂਗਾ। ਲੇਕਿਨ ਉਸ ਤੋਂ ਬਾਅਦ ਮੈਂ ਪੜ੍ਹਾਈ ਜਿਹੜੀ ਸੀ ਉਹ ਐਨ ਸਿਰੇ ਲਾਈ, ਇੱਥੋਂ ਤੱਕ ਕਿ ਡਬਲ MA ਕੀਤੀ, PhD ਵੀ ਕੀਤੀ ਅਤੇ ਮੈਂ ਚੰਗੇ ਉਸ। ਲੇਕਿਨ ਜਦੋਂ ਮੈਂ ਨੌਕਰੀ ਲੈਣ ਗਿਆ, ਉਹ ਨੌਕਰੀ ਕਿਤੇ ਨਾ ਮਿਲੇ। ਚਲੋ, ਇੱਕ ਫੌਜੀ ਕੋਟੇ ਦੇ ਵਿੱਚੋਂ ਹੀ ਮੈਨੂੰ ਕਿਤੇ ਨੌਕਰੀ ਮਿਲ ਗਈ। ਸਵੱਦੀ ਪਿੰਡ ਹੈ ਲੁਧਿਆਣੇ ਦੇ ਵਿੱਚ, ਫੂਡ ਇੰਸਪੈਕਟਰ ਦੇ ਤੌਰ 'ਤੇ, ਸਬ ਇੰਸਪੈਕਟਰ ਦੇ ਤੌਰ 'ਤੇ ਫੂਡ ਐਂਡ ਸਪਲਾਈ ਦੇ ਵਿੱਚ ਉਹ। ਲੇਕਿਨ ਉੱਥੇ ਜਾ ਕੇ ਮੈਂ ਦੇਖਿਆ, ਉਹ ਇਸ ਤਰ੍ਹਾਂ ਦਾ ਕੁਛ ਸੀਗਾ, ਉੱਥੇ ਰਿਸ਼ਵਤ ਬਹੁਤ ਚੱਲਦੀ ਸੀਗੀ। ਮੇਰੇ ਮਨ ਦੇ ਵਿੱਚ ਬੜਾ ਮਤਲਬ ਕਿ ਆਦਰਸ਼ਵਾਦੀ ਸੀਗਾ ਮੈਂ, ਮੈਨੂੰ ਇਹ ਮਹਿਕਮਾ ਪਸੰਦ ਨਾ ਆਇਆ। ਜਦੋਂ ਮੈਂ ਅਸਤੀਫਾ ਲੈ ਕੇ ਉੱਥੇ ਗਿਆ, ਮੈਨੂੰ ਉੱਥੇ ਸੀਨੀਅਰ ਸਕੇਲ ਸਟੈਨੋਗ੍ਰਾਫਰ ਜਿਹੜਾ ਸੀਗਾ ਧਰਮਪਾਲ, ਉਹਨੇ ਕਿਹਾ, ਯਾਰ, ਤੂੰ ਤਾਂ ਫੌਜੀ ਕੋਟੇ 'ਚੋਂ ਹੈਗਾ, ਤੂੰ ਤਾਂ ਕਿਤੇ ਦੀ ਕਿਤੇ ਅਫਸਰ ਬਣ ਜਾਏਗਾ, ਤੂੰ ਇਸ ਮਹਿਕਮੇ 'ਚੋਂ ਜਾ ਹੀ ਨਾ। ਮੈਂ ਕਿਹਾ ਵੀ ਨਹੀਂ, ਮੈਂ ਇਸ ਮਹਿਕਮਾ ਮੇਰੇ ਫਿੱਟ ਨਹੀਂ ਹੈਗਾ, ਮੈਂ ਕੁਛ ਹੋਰ ਤਰ੍ਹਾਂ ਦਾ ਬੰਦਾ ਹਾਂ। ਇਹ ਜਿਹੜਾ ਇੱਥੇ ਰਿਸ਼ਵਤਖੋਰੀ ਦਾ ਜਾਂ ਹੋਰ ਇਹ ਕੰਮ ਹੈ, ਇਹ ਮੈਂ ਨਹੀਂ ਕਰ ਸਕਦਾ। ਉਹ ਤੋਂ ਬਾਅਦ ਮੈਂ ਬਿਜਲੀ ਬੋਰਡ ਦੇ ਵਿੱਚ ਭਰਤੀ ਹੋਇਆ। 6 ਸਾਲ ਮੈਂ ਬਿਜਲੀ ਬੋਰਡ ਦੇ ਵਿੱਚ ਕਲਰਕ ਦੇ ਤੌਰ 'ਤੇ ਬਰਨਾਲਾ, ਭਦੌੜ, ਸ਼ਹਿਣਾ, ਤਪਾ ਇਹਨਾਂ ਦੇ ਵਿੱਚ ਰਿਹਾ। ਲੇਕਿਨ ਉੱਥੇ ਮੇਰਾ ਮਨ ਜਿਹੜਾ ਸੀ ਉਹ ਐਜੂਕੇਸ਼ਨ ਵੱਲ ਸੀ, ਵਿੱਦਿਆ ਦੇ ਤੌਰ 'ਤੇ। ਇਸ ਕਰਕੇ ਮੈਂ, ਹਾਲਾਂਕਿ ਮੇਰੀ ਦੇਖੋ ਕੋਈ ਸਿਫਾਰਸ਼ ਨਹੀਂ ਸੀ, ਕੋਈ ਉਹ ਨਹੀਂ ਸੀ, ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਦੇ ਤੌਰ 'ਤੇ ਸਿਲੈਕਟ ਹੋਇਆ। ਪ੍ਰੋਫੈਸਰ ਵੀ ਕਾਹਦਾ ਸੀਗਾ, ਪਾਰਟ ਟਾਈਮ ਇੱਕ ਲੈਕਚਰਰ ਦੇ ਤੌਰ 'ਤੇ ਮੈਨੂੰ ਰੱਖਿਆ ਗਿਆ। ਹਾਲਾਂਕਿ ਪੜ੍ਹਾਉਂਦਾ ਮੈਂ ਅੰਗਰੇਜ਼ੀ ਅਤੇ punjabi ਦੋਨੇ ਸਬਜੈਕਟ ਸੀ ਅਤੇ ਮੈਂ 12-12 20 ਪੀਰੀਅਡ ਜਿਹੜੇ ਸੀਗੇ ਉਹ ਮੇਰੇ ਲੱਗਦੇ ਹੁੰਦੇ ਸੀਗੇ। ਪਹਿਲੀ ਅਪੁਆਇੰਟਮੈਂਟ ਮੇਰੀ ਉੱਥੇ ਹੋਮ ਸਾਇੰਸ ਕਾਲਜ ਕੌਣੀ ਦੇ ਵਿੱਚ ਹੋਈ, ਜਿਹੜਾ ਕਿ ਕੁੜੀਆਂ ਦਾ ਕਾਲਜ ਸੀ। 4 ਸਾਲ ਦਾ ਉੱਥੇ ਕੋਰਸ ਸੀਗਾ। ਆਮ ਤੌਰ 'ਤੇ ਉਸ ਇਲਾਕੇ ਦੀਆਂ ਕੁੜੀਆਂ ਜਿਹੜੀਆਂ ਸੀਗੀਆਂ ਉਹੀ ਉਹਦੇ ਵਿੱਚ ਦਾਖਲ ਹੁੰਦੀਆਂ ਸੀ ਅਤੇ ਉਹ ਦਿਨ ਜਿਹੜੇ ਸੀਗੇ ਉਹ ਇੱਕ ਵੱਖਰੀ ਤਰ੍ਹਾਂ ਦਾ ਗੱਲ ਹੈ, ਉਹਦੇ ਬਾਰੇ ਵੀ ਮੈਂ ਗੱਲ ਦੱਸਾਂਗਾ। ਲੇਕਿਨ ਮੈਂ ਲੇਖਕ ਦੇ ਤੌਰ 'ਤੇ ਦੱਸਦਾ ਕਿ ਮੇਰੀ ਪਹਿਲੀ ਕਿਤਾਬ ਜਿਹੜੀ ਸੀਗੀ 1968 ਦੇ ਵਿੱਚ ਕਹਾਣੀਆਂ ਦੀ ਕਿਤਾਬ ਪਰਿਸਥਿਤੀਆਂ ਛਪੀ। ਉਹ ਛਪਣ ਦੀ ਵੀ ਇੱਕ ਕਹਾਣੀ ਹੈ। ਉਸ ਵੇਲੇ ਬੜਾ ਸਸਤਾ ਕੰਮ ਸੀਗਾ। ਉਹਦੇ ਮੈਂ ਚਾਹੁੰਦਾ ਸੀਗਾ ਕਿ ਮੇਰੀ ਇਸ ਕਿਤਾਬ ਦਾ ਮੁੱਖਬੰਦ ਜਿਹੜਾ ਹੈ ਉਹ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਹੋਰੀਂ ਲਿਖਣ। ਮੈਂ ਸੇਖੋਂ ਸਾਹਿਬ ਨੂੰ ਕਿਵੇਂ ਨਾ ਕਿਵੇਂ ਇੱਕ ਅਪਰੋਚ ਕੀਤੀ, ਇੱਕ ਬੰਦਾ ਵਿੱਚ ਪਾਇਆ। ਉਦੋਂ ਉਹ ਖਾਲਸਾ ਕਾਲਜ ਪਟਿਆਲੇ ਦੇ ਵਿੱਚ ਪੜ੍ਹਾਉਂਦੇ ਹੁੰਦੇ ਸੀ। ਮੈਂ ਆਪਦਾ ਖਰੜਾ ਉਹਨਾਂ ਕੋਲ ਲੈ ਕੇ ਗਿਆ ਅਤੇ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਐਂ ਨਹੀਂ ਮੈਂ ਪੜ੍ਹ ਸਕਦਾ, ਤੂੰ ਮੈਨੂੰ ਇਹਦੇ ਵਿੱਚੋਂ ਇੱਕ ਦੋ ਜਿਹੜੀਆਂ ਕਹਾਣੀਆਂ ਤੇਰੀਆਂ ਮਾਸਟਰਪੀਸ ਹੈ, ਸਭ ਤੋਂ ਵਧੀਆ ਨੇ, ਉਹ ਸੁਣਾ। ਮੈਂ ਜੀ ਆਪਦੇ ਜਾਣੇ 'ਚ ਇੱਕ ਕਹਾਣੀ ਦੀ ਮੌਤ ਅਤੇ ਪਰਿਸਥਿਤੀਆਂ ਉਹਨਾਂ ਨੂੰ ਸੁਣਾਈ। ਉਹਨਾਂ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਗੱਲ ਆਈ, ਉਹ ਕਹਿੰਦੇ ਵੀ ਤੂੰ ਇਹ ਦੱਸ, ਤੂੰ ਕੌਣ ਹੈ? ਉਹ ਕਹਿੰਦਾ ਜੀ ਮੈਂ ਕਿਹਾ ਜੀ ਮੈਂ ਤਾਂ ਇੱਕ ਵਿਦਿਆਰਥੀ ਹਾਂ, ਹਜੇ ਪੜ੍ਹ ਰਿਹਾ ਹਾਂ, BA part 1 ਦੇ ਵਿੱਚ ਹਾਂ। ਉਹ ਕਹਿੰਦੇ ਵੀ ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਤੁਸੀਂ ਕੌਣ ਹੁੰਦੇ ਹੋ? ਮੈਂ ਕਿਹਾ ਮੈਂ ਸਮਝਿਆ ਕਿਵੇਂ, ਮਤਲਬ ਮੈਂ ਫਿਰ ਨਾ ਸਮਝਿਆ। ਫਿਰ ਮੈਨੂੰ ਕਹਿੰਦਾ ਯਾਰ ਤੇਰੀ ਜਾਤ ਕੀ ਹੈ? ਉਹ ਮੈਨੂੰ ਬੜਾ ਗੁੱਸਾ ਆਇਆ। ਮੈਂ ਕਿਹਾ ਯਾਰ ਇੱਕ ਲੇਖਕ ਦੇ ਐਡਾ ਵੱਡਾ ਮਹਾਨ ਲੇਖਕ ਹੈ, ਉਹ ਇਹ ਗੱਲ ਕਹਿ ਰਿਹਾ ਹੈ ਜਾਤ ਬਾਰੇ, ਲੇਖਕ ਦੀ ਕਿਹੜੀ ਜਾਤ ਹੁੰਦੀ ਹੈ, ਲੇਖਕ ਤਾਂ ਲੇਖਕ ਹੁੰਦਾ। ਉਹ ਕਹਿੰਦੇ ਨਹੀਂ, ਇਹ ਜਿਹੜੀਆਂ ਕਹਾਣੀਆਂ ਨੇ ਇਹ ਤਾਂ ਪੜ੍ਹੇ ਲਿਖੇ ਬੰਦੇ ਦੇ ਮੱਧ ਸ਼੍ਰੇਣੀ ਕਲਾਸ ਦੀਆਂ ਕਹਾਣੀਆਂ ਨੇ, ਤੂੰ ਜੱਟਾਂ ਬਾਰੇ ਜਾਂ ਪਿੰਡਾਂ ਬਾਰੇ ਲਿਖਿਆ ਕਰ। ਮੈਂ ਕਿਹਾ ਜੀ ਪਿੰਡਾਂ ਬਾਰੇ ਮੇਰਾ ਕੋਈ ਅਨੁਭਵ ਹੀ ਨਹੀਂ ਹੈ, ਮੈਂ ਉਹਦੇ ਬਾਰੇ ਕੀ ਲਿਖਾਂ? ਕਹਿੰਦਾ ਨਹੀਂ, ਜਿਹੜੇ ਕਹਾਣੀਕਾਰ ਨੇ ਆਮ ਤੌਰ 'ਤੇ ਕੁਲਵੰਤ ਸਿੰਘ ਵਿਰਕ ਹੋਇਆ ਉਸ ਟਾਈਮ ਲਿਖ ਰਹੇ ਸੀਗੇ, ਸੇਖੋਂ ਸਾਹਿਬ ਆਪ ਲਿਖ ਰਹੇ ਸੀਗੇ, ਇਹ ਆਮ ਤੌਰ 'ਤੇ ਜੱਟ ਜਾਤੀ ਨਾਲ ਹੀ ਸੰਬੰਧਿਤ ਸੀਗੇ। ਇਸੇ ਕਰਕੇ ਉਹ ਕਹਿੰਦਾ ਵੀ ਜਿਹੜਾ ਜੱਟ ਹੈ ਉਹੀ ਕਹਾਣੀਕਾਰ ਹੋ ਸਕਦਾ, ਜਿਹੜਾ ਦੂਜੀਆਂ ਜਾਤਾਂ ਦੇ ਨਿੱਕੀ ਸੁੱਕੀ ਜਾਤ ਜਿਹੜੀ ਹੈਗੀ ਉਹ ਕਵੀ ਜ਼ਰੂਰ ਹੋ ਸਕਦੇ ਹੈਗੇ। ਜਿਵੇਂ ਡਾਕਟਰ ਹਰਭਜਨ ਸਿੰਘ ਹੈ, ਹੋਰ ਹੈ, ਉਹਨੇ ਕਈ ਕਵੀਆਂ ਦੇ ਨਾਂ ਲਵਾਏ ਜਿਹੜੇ ਕਿ ਉਸ ਅਖੌਤੀ ਨੀਵੀਂ ਜਾਤੀ ਦੇ ਵਿੱਚੋਂ ਸੀਗੇ। ਅਤੇ ਮੈਨੂੰ ਕਹਿੰਦੇ ਤੂੰ, ਮੈਂ ਕਿਹਾ ਜੀ ਮੈਂ ਆਪਦੇ ਆਪ ਨੂੰ ਅਸੀਂ ਰਾਮਗੜ੍ਹੀਆ ਕਹਿੰਦੇ ਹਾਂ, ਲੇਕਿਨ ਕੁਛ ਲੋਕ ਸਾਨੂੰ ਤਰਖਾਣ ਕਹਿੰਦੇ ਆ, ਲੁਹਾਰ ਕਹਿੰਦੇ ਆ ਅਤੇ ਕੁਛ ਬੰਦੇ ਸਾਨੂੰ ਗੁੱਲੀ ਘੜ ਵੀ ਕਹਿੰਦੇ ਆ। ਅਤੇ ਆਪਣਾ ਮੈਂ ਖਾੜਾ ਚੱਕਿਆ ਅਤੇ ਬਾਹਰ ਆ ਗਿਆ। ਉਸ ਕਿਤਾਬ ਦਾ ਮੁੱਖ ਬੰਦ ਫਿਰ ਪ੍ਰੋਫੈਸਰ ਜੋਗਾ ਸਿੰਘ ਨੇ ਲਿਖਿਆ। ਪ੍ਰੋਫੈਸਰ ਜੋਗਾ ਸਿੰਘ ਨੇ ਦੱਸਿਆ ਵੀ ਇਹ ਜਿਹੜੀਆਂ ਇਹ ਕਹਾਣੀਆਂ ਨੇ, ਇਹ ਵੱਖਰੀ ਤਰ੍ਹਾਂ ਦੀਆਂ ਕਹਾਣੀਆਂ ਨੇ। ਇਸ ਤਰ੍ਹਾਂ ਦੀ ਕਹਾਣੀ ਜਿਹੜੀ ਹੈਗੀ Punjabi ਦੇ ਵਿੱਚ ਹਜੇ ਨਹੀਂ ਆਈ, ਲੇਕਿਨ ਇਹ ਭਵਿੱਖ ਮੁਖੀ ਕਹਾਣੀਆਂ ਨੇ। ਭਵਿੱਖ ਦੇ ਵਿੱਚ ਅਜਿਹੀ ਗੱਲਾਂ ਲਿਖੀਆਂ ਜਾਣਗੀਆਂ, ਕਿਉਂਕਿ ਇੱਕ ਸ਼੍ਰੇਣੀ ਜਿਹੜੀ ਹੈਗੀ ਉਹ ਹਜੇ ਪੈਦਾ ਹੋ ਰਹੀ ਹੈ, ਵੱਧ ਰਹੀ ਹੈ। ਮੱਧ ਸ਼੍ਰੇਣੀ ਜਿਹੜੀ ਹੈ ਉਹ, ਉਹਦੇ ਬਾਰੇ ਇਹ ਕਹਾਣੀਆਂ ਨੇ, ਭਾਵੇਂ ਕਿ ਇਹ ਰਚਨਾਤਮਕ ਤੌਰ 'ਤੇ ਹੈਗੀਆਂ। ਉਹ ਫਿਰ ਮੈਂ ਇੱਕ ਮੁਕਾਬਲਾ ਹੋਇਆ SD college ਦੇ ਵਿੱਚ, ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਕਹਾਣੀਕਾਰ ਨੇ ਕਹਾਣੀਆਂ ਭੇਜੀਆਂ। ਮੇਰੀ ਕਹਾਣੀ ਸੀ ਤੇਰਾ ਸਭ ਮਨਜ਼ੂਰ ਹੈ। ਉਹ ਕਹਾਣੀ ਫਸਟ ਆਈ। ਹਾਲਾਂਕਿ ਉਹਦੇ ਵਿੱਚ ਬਹੁਤਾ ਜਿਹੜਾ ਸੀਗਾ ਉਹ ਜਬਲਪੁਰ ਦਾ ਵਰਣਨ ਸੀਗਾ ਵੀ ਉੱਥੇ ਕਿਸ ਤਰ੍ਹਾਂ ਫੌਜ ਦੇ ਵਿੱਚ ਉਹ ਸੀ। ਅਤੇ ਉਹਦੇ ਵਿੱਚ ਜਿਹੜੇ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਜੱਜ ਜਿਹੜੇ ਸੀਗੇ ਦਲੀਪ ਕੌਰ ਟਿਵਾਣਾ ਸੀ, ਸੁਰਜੀਤ ਸਿੰਘ ਸੇਠੀ ਸਰੀ ਸੀਗੇ, ਉਹਨਾਂ ਨੇ ਉਹ ਕਹਾਣੀ ਜਿਹੜੀ ਫਸਟ ਕੱਢੀ। ਪ੍ਰੋਫੈਸਰ ਰਵਿੰਦਰ ਭੱਠਲ ਬਾਅਦ ਦੇ ਵਿੱਚ ਜਿਹੜਾ ਪ੍ਰੋਫੈਸਰ ਬਣਿਆ, ਉਦੋਂ ਵਿਦਿਆਰਥੀ ਸੀ, ਉਹਦੀ ਕਹਾਣੀ ਕਰਾਉਂਦੇ ਉਹ ਜਿਹੜਾ ਸੈਕਿੰਡ ਆਈ ਸੀਗੀ। ਇਸ ਤਰ੍ਹਾਂ ਦੀਆਂ ਮਤਲਬ ਕਿ ਜਦੋਂ ਇਹ ਕਹਾਣੀ ਫਸਟ ਆਈ, ਫਿਰ ਚਾਰੇ ਪਾਸੇ ਮੇਰੀ ਕਹਾਣੀ ਦੇ ਵਿੱਚ ਚਰਚਾ, ਖਾਸ ਤੌਰ 'ਤੇ ਕਾਲਜ ਦੇ ਵਿੱਚ ਮੈਂ ਸਭ ਤੋਂ ਵੱਡਾ ਕਹਾਣੀਕਾਰ ਲੇਖਕ ਬਣ ਗਿਆ। ਜਿਹੜਾ ਵੀ ਇੱਕ ਇਹ ਚੱਲਿਆ ਹਿੰਦੀ ਦਾ ਪਰਚਾ ਸੀਗਾ, ਉਹਦੇ ਵਿੱਚ ਇੱਕ ਸਵਾਲ ਆਇਆ ਵੀ ਨਿਰਾਲਾ ਜੀ ਕਾ ਪੂਰਾ ਨਾਮ ਬਤਾਓ। ਹਿੰਦੀ ਦੇ ਪਰਚੇ ਦੇ ਵਿੱਚ ਬਹੁਤਿਆਂ ਨੇ ਜਿਹੜਾ ਮੇਰਾ ਨਾਮ ਨਹੀਂ ਲਿਖਤਾ, ਹਾਲਾਂਕਿ ਸੂਰੀਆਕਾਂਤ ਤ੍ਰਿਪਾਠੀ ਇੱਕ ਹਿੰਦੀ ਦਾ ਬਹੁਤ ਅੱਛਾ ਕਵੀ ਸੀਗਾ, ਉਹਦੇ ਬਾਰੇ ਸੀ ਉਹ। ਬਾਹਰ ਆ ਕੇ ਮੈਨੂੰ ਮੇਰੇ ਦੋਸਤ ਕਹਿੰਦੇ, ਯਾਰ ਆਹ ਸਵਾਲ ਤੁਹਾਡਾ ਬਿਲਕੁਲ ਠੀਕ ਹੋਊਗਾ। ਉਹ ਮੈਂ ਕਿਹਾ ਇਹੀ ਸਵਾਲ ਤੁਹਾਡਾ ਗਲਤ ਹੈ, ਕਿਉਂਕਿ ਮੇਰੇ ਬਾਰੇ ਨਹੀਂ ਸੀਗਾ, ਮੈਂ ਕਿੱਡਾ ਕੁ ਹੋਵਾਂ ਕਿ ਪ੍ਰਸ਼ਨ ਪੱਤਰ ਦੇ ਵਿੱਚ ਮੇਰਾ ਜ਼ਿਕਰ ਆਵੇ। ਇਸ ਜਿਹੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਸਾਰੀਆਂ ਚੱਲਦੀਆਂ ਰਹੀਆਂ। ਅਤੇ ਮੈਂ ਜ਼ਿਕਰ ਕਰ ਰਿਹਾ ਸੀ ਤੁਹਾਡੇ ਨਾਲ ਵੀ ਮੈਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਚਲਿਆ ਗਿਆ। ਉਹਦੇ ਵਿੱਚ ਪਹਿਲਾਂ ਪਾਰਟ ਟਾਈਮ ਦੇ ਤੌਰ 'ਤੇ ਰਿਹਾ, ਹਾਲਾਂਕਿ ਪੜ੍ਹਾਉਂਦਾ ਮੈਂ ਸਾਰਾ 12-12, 13-13 ਪੀਰੀਅਡ ਸੀਗੇ ਇਕੱਠੇ ਅੰਗਰੇਜ਼ੀ ਅਤੇ Punjabi ਦੇ। ਕਦੇ ਅੰਗਰੇਜ਼ੀ ਦਾ ਪੀਰੀਅਡ ਲੱਗ ਜਾਣਾ, ਕਦੇ Punjabi ਦਾ ਲੱਗ ਜਾਣਾ। ਲੇਕਿਨ ਮੇਰੀ ਇਹ ਮਿਹਨਤ ਕੰਮ ਆਈ, ਉਹਦੇ ਨਾਲ ਮੈਂ ਰੈਗੂਲਰ ਹੋ ਗਿਆ, ਅਸਿਸਟੈਂਟ ਪ੍ਰੋਫੈਸਰ ਬਣ ਗਿਆ, ਫਿਰ ਐਸੋਸੀਏਟ ਪ੍ਰੋਫੈਸਰ ਬਣਿਆ ਅਤੇ ਬਾਅਦ ਦੇ ਵਿੱਚ ਪ੍ਰੋਫੈਸਰ ਵੀ ਬਣਿਆ। ਲੇਕਿਨ ਉਹਦੇ ਵਿੱਚ ਵੀ ਕਈ ਗੱਲਾਂ ਹੋਈਆਂ ਜਿਹਨਾਂ 'ਚ ਪਹਿਲਾਂ ਜਿੰਨੀਆਂ ਮਤਲਬ ਕਿ ਉਹਦੇ ਪ੍ਰਿੰਸੀਪਲ, ਡੀਨ ਕਹਿੰਦੇ ਹੁੰਦੇ ਸੀ ਉਹਨੂੰ, ਉਹ ਜਿੰਨੇ ਤੱਕ ਲੇਡੀਜ਼ ਪ੍ਰਿੰਸੀਪਲ ਰਹੀਆਂ, ਓਨਾ ਚਿਰ ਮੈਂ ਉਹਨਾਂ ਨਾਲ ਬੜੇ ਬਣਦੀ ਰਹੀ ਮੇਰੀ। ਲੇਕਿਨ ਇੱਕ ਪ੍ਰਿੰਸੀਪਲ ਹੋਰ ਆਇਆ, ਧਾਲੀਵਾਲ ਸਾਹਿਬ ਆਏ ਸਾਡੇ। ਉਹ ਪਹਿਲਾਂ ਤਾਂ ਮੇਰਾ ਮਿੱਤਰ ਸੀਗਾ, ਲੇਕਿਨ ਜਦੋਂ ਪ੍ਰਿੰਸੀਪਲ ਬਣਿਆ, ਡੀਨ ਬਣਿਆ, ਉਹਦੇ ਵਿੱਚ ਕਲਾਸ ਜਿਹੜੀ ਬਦਲ ਗਈ। ਉਹ ਮਤਲਬ ਕਿ ਸਭ ਤੋਂ ਜ਼ਿਆਦਾ ਖਿਲਾਫ ਮੇਰੇ ਹੋ ਗਿਆ ਉਹ। ਇੱਕ ਮੇਰੀ ਆਦਤ ਜਿਹੜੀ ਸੀਗੀ, ਮੈਂ ਇੱਥੇ ਦੱਸਣਾ ਚਾਹੁੰਦਾ, ਮੈਨੂੰ ਸ਼ਰਾਬ ਪੀਣ ਦੀ ਆਦਤ ਬਹੁਤ ਸੀਗੀ।
ਦਿਨੇ ਦਿਨ ਹੀ ਲੱਗ ਜਾਣਾ, ਕਲਾਸ ਦੇ ਵਿੱਚ ਪੀ ਜਾਣਾ, ਇਹ ਕਰਨਾ, ਉਹ ਕਰਨਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਉੱਥੇ ਇਸ ਗੱਲੋਂ ਪਛੜ ਵੀ ਗਿਆ। ਹਾਲਾਂਕਿ ਪ੍ਰੋਫੈਸਰ ਹੋਵੇ ਜਾਂ ਅਧਿਆਪਕ ਹੋਵੇ, ਬੜਾ ਉਹਦੇ ਉੱਤੇ ਮਾਣ ਹੁੰਦਾ ਲੋਕਾਂ ਨੂੰ ਵੀ ਇਹ ਚੰਗੇ ਚੰਗੇ ਕਰੈਕਟਰ ਦਾ ਬੰਦਾ ਹੋਵੇ। ਹਾਲਾਂਕਿ ਕਰੈਕਟਰ ਇੱਕ ਸ਼ਬਦ ਐਵੇਂ ਬਣਾਇਆ ਹੋਇਆ, ਕਰੈਕਟਰ ਦੇ ਵਿੱਚ ਬਹੁਤ ਕੁਛ ਆ ਜਾਂਦਾ। ਅਤੇ ਲੇਕਿਨ ਉੱਥੇ ਮੈਨੂੰ ਇਹ ਹੈ ਵੀ ਮੈਂ ਕਹਾਣੀਆਂ ਬਹੁਤ ਲਿਖੀਆਂ, ਕਵਿਤਾਵਾਂ ਮੇਰੀਆਂ, ਕਿਤਾਬਾਂ ਮੇਰੀਆਂ ਲਗਾਤਾਰ ਚਾਰ ਪੰਜ ਕਿਤਾਬਾਂ ਜਿਹੜੀਆਂ ਸੀਗੀਆਂ ਉਹ ਛਪੀਆਂ ਉੱਥੇ। ਉਸੇ ਦੌਰਾਨ ਹੀ ਮੈਂ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚੋਂ PhD ਕੀਤੀ। PhD ਕਰਨ ਦੀ ਕਹਾਣੀ ਇਹ ਸੀਗੀ, ਮੇਰਾ ਜਿਹੜਾ ਗਾਈਡ ਸੀਗਾ ਡਾਕਟਰ ਗੁਰਬਖਸ਼ ਸਿੰਘ ਫਰੈਂਕ, ਉਹ ਰਸ਼ੀਆ ਤੋਂ, ਰੂਸ ਤੋਂ, ਉਦੋਂ ਰਸ਼ੀਆ ਨਹੀਂ ਸੀਗਾ, ਉਦੋਂ USSR ਸੀ, ਅਤੇ ਉੱਥੋਂ PhD ਕਰਕੇ ਆਇਆ ਹੋਇਆ ਸੀ। ਇਸ ਕਰਕੇ ਉਹਨੇ ਮੈਨੂੰ ਕਿਹਾ ਵੀ ਮੈਂ ਸਿਰਫ ਦੋ ਬੰਦਿਆਂ ਨੂੰ PhD ਕਰਾਉਣੀ ਹੈ। ਇੱਕ ਅਜੀਤ ਸਿੰਘ ਜੋਸ਼ੀ ਸੀ ਜਿਹੜੇ ਬਠਿੰਡੇ ਪ੍ਰੋਫੈਸਰ ਰਹੇ, ਇੱਕ ਮੈਂ ਸੀ। ਮੈਂ ਕਿਹਾ ਜੀ ਉਹ ਸਾਨੂੰ ਹੀ ਦੋ ਦੋ ਬੰਦਿਆਂ ਨੂੰ ਕਿਉਂ ਕਰਾਉਣੀ ਹੈ? ਕਹਿੰਦਾ ਮੈਂ ਇਹ ਸੋਚਦਾ ਵੀ ਤੁਸੀਂ ਕਲਰਕੀ ਦੇ ਫਿੱਟ ਨਹੀਂ ਹੋ, ਤੁਸੀਂ ਟੀਚਿੰਗ ਲਾਈਨ ਦੇ ਵਿੱਚੋਂ ਆ ਸਕਦੇ ਹੋ, ਇਸ ਕਰਕੇ ਮੈਂ ਚਾਹੁੰਦਾ ਵੀ ਤੁਹਾਡਾ ਕੈਰੀਅਰ ਜਿਹੜਾ ਹੈਗਾ ਉਹ ਅਧਿਆਪਨ ਦੇ ਵਿੱਚ ਬਣੇ। ਅਤੇ ਇਸ ਤਰ੍ਹਾਂ ਮੈਨੂੰ ਉੱਥੇ ਉਹਨਾਂ ਨੇ, ਲੇਕਿਨ ਮੈਂ ਚਾਹੁੰਦਾ ਸੀਗਾ ਵੀ ਇੱਕ ਤਾਂ ਮੈਂ ਇਹ ਚਾਹੁੰਦਾ ਸੀ ਕਹਾਣੀ ਮੇਰਾ ਵਿਸ਼ਾ ਜਿਹੜਾ ਸੀਗਾ ਵੀ ਕਹਾਣੀ ਬਾਰੇ ਮੈਂ ਕੁਛ ਨਾ ਕੁਛ ਕਰਾਂ। ਇਸ ਕਰਕੇ punjabi ਕਹਾਣੀ ਦੇ ਵਿੱਚ ਜਿਹੜਾ ਗ੍ਰਾਮੀਣ ਤਣਾਅ ਜਿਹੜਾ ਹੈ, ਸਮਾਜਿਕ ਸੱਭਿਆਚਾਰਕ ਤਣਾਅ, ਇਹ ਇੱਕ ਨਵਾਂ ਵਿਸ਼ਾ ਸੀਗਾ punjabi ਦੇ ਵਿੱਚ। ਹਜੇ ਤੱਕ ਵੀ ਮੇਰੇ ਖਿਆਲ 'ਚ ਬਹੁਤਾ ਤਣਾਅ ਜਿਹੜਾ ਹੈ, ਟੈਨਸ਼ਨ ਜਿਹੜੀ ਹੈਗੀ, ਉਹ ਕਹਾਣੀ ਦੇ ਵਿੱਚ ਜਾਂ ਸਾਹਿਤ ਦੇ ਵਿੱਚ ਨਹੀਂ ਆਈ। ਲੇਕਿਨ ਮੈਨੂੰ ਥੀਸਿਸ ਇਹੀ ਮਿਲਿਆ ਵੀ ਅਸਲ ਜਿਹੜਾ ਕਹਾਣੀ ਦਾ ਜਿਹੜਾ ਹੈ ਨਾ, ਜਿਵੇਂ ਅਰਿਸਟੋਟਲ ਨੇ ਕਿਹਾ ਸੀਗਾ ਵੀ ਇਹ ਕਥਾਰਸਿਸ ਹੈ। ਕੋਈ ਵੀ ਸਾਹਿਤ ਰਚਨਾ ਜਿਹੜੀ ਹੈ ਉਹ ਪੜ੍ਹ ਕੇ ਬੰਦਾ ਸੰਤੁਸ਼ਟ ਹੋ ਜਾਂਦਾ ਵੀ ਹਾਂ ਐਂ ਹੋਣੇ। ਲੇਕਿਨ ਉਹਦੇ ਵਿੱਚ ਮੈਂ ਇਹ ਥੀਸਿਸ ਪੇਸ਼ ਕੀਤਾ ਵੀ ਜੇ ਸਾਹਿਤ ਜਿਹੜਾ ਹੈ ਸੰਤੁਸ਼ਟੀ ਨਹੀਂ ਪੈਦਾ ਕਰਦਾ, ਬਲਕਿ ਇਹ ਤਣਾਅ ਪੈਦਾ ਕਰਦਾ ਬੰਦੇ 'ਚ। ਉਹ ਤਣਾਅ ਕਿਸ ਤਰ੍ਹਾਂ ਦਾ? ਉਹ ਵੀ ਉਸ ਜਿਹੜੀ ਸਥਿਤੀ ਹੈ ਉਸ ਨੂੰ ਉਹ ਬਦਲਣਾ ਚਾਹੁੰਦਾ ਹੈ। ਇਸ ਲਈ ਲੇਖਕ ਜਿਹੜਾ ਹੈ, ਜਿਹੜੀ ਲਿਖਤ ਹੈਗੀ, ਉਹ ਬੰਦੇ ਨੂੰ ਤਿਆਰ ਕਰੇ ਕੁਛ ਨਾ ਕੁਛ ਬਦਲਣ ਲਈ। ਜੋ ਕੁਛ ਹੈ ਉਹ ਤਾਂ ਹੈ ਹੀ ਹੈ, ਉਹਦਾ ਯਥਾਰਥ ਹੈ, ਉਹ ਇਕੱਲਾ ਯਥਾਰਥ ਨੂੰ ਵਰਣਨ ਕਰ ਦੇਣਾ ਤਾਂ ਫੋਟੋਗ੍ਰਾਫੀ ਦੇ ਤੌਰ 'ਤੇ ਹੈ। ਇਸ ਕਰਕੇ ਉਹ ਜਿਹੜਾ ਵਿਸ਼ਾ ਸੀਗਾ ਉਹ ਮਤਲਬ ਕਾਫੀ ਗੁੰਝਲਦਾਰ ਵਿਸ਼ਾ ਵੀ ਸੀਗਾ punjabi ਕਹਾਣੀਆਂ ਤੋਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਲੇਕਿਨ ਮੈਂ ਉਹਨੂੰ ਸੀਮਤ ਕਰ ਦਿੱਤਾ ਮਾਲਵੇ ਤੱਕ। ਮੈਂ ਸਿਰਫ ਮਾਲਵੇ ਦੇ ਕਹਾਣੀਕਾਰ ਉਹਦੇ ਵਿੱਚ ਲਏ ਅਤੇ ਸਭ ਤੋਂ ਪਹਿਲਾਂ ਉਸ ਵੇਲੇ ਮੈਂ 1967 ਦੇ ਵਿੱਚ PhD ਕੀਤੀ ਸੀ। ਉਸ ਵੇਲੇ ਜਿਹੜਾ ਸੀਗਾ ਮਿੰਨੀ ਕਹਾਣੀ ਨੂੰ ਕੁਛ ਸਮਝਿਆ ਨਹੀਂ ਜਾਂਦਾ ਸੀਗਾ, ਬੜੇ ਲੋਕ ਨਫ਼ਰਤ ਕਰਦੇ ਸੀ। ਉਹ ਕਹਿੰਦੇ ਇਹ ਕੀ ਚੀਜ਼ ਹੈ ਯਾਰ, ਲੇਕਿਨ ਬਾਅਦ ਦੇ ਵਿੱਚ ਉਹੀ ਮਿੰਨੀ ਕਹਾਣੀ ਜਿਹੜੀ ਅੱਜ ਕੱਲ੍ਹ ਬੜੀ ਪਾਪੂਲਰ ਹੋਈ ਹੈ, PhDਆਂ ਵੀ ਹੋ ਰਹੀਆਂ ਨੇ, ਪਰ ਯੂਨੀਵਰਸਿਟੀਆਂ ਦੇ ਵਿੱਚ ਮਾਨਤਾ ਪ੍ਰਾਪਤ ਜਿਹੜੀ ਹੈਗੀ ਉਹ ਕੀਤੀ। ਇਸ ਕਰਕੇ Punjabi ਦੇ ਮੁੱਢਲੇ ਮਿੰਨੀ ਕਹਾਣੀਕਾਰਾਂ ਦੇ ਵਿੱਚ ਮੇਰਾ ਨਾਂ ਆਉਂਦਾ ਹੈ। ਇਹ ਸਾਰਾ ਜਿਹੜਾ ਹੈ, ਉਹ ਮੈਨੂੰ ਇਸ ਵਿੱਚ ਸਹਾਇਤਾ ਇਹ ਮਿਲੀ, ਸਾਡੇ ਇਲਾਕੇ ਦੇ ਵਿੱਚ ਉਸ ਵੇਲੇ ਕੋਈ ਕਹਾਣੀਕਾਰ ਜਾਂ ਕੋਈ ਲੇਖਕ PhD ਨਹੀਂ ਸੀਗਾ। ਇੱਕ ਦੋ ਬੰਦੇ ਸੀਗੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਜਿਵੇਂ ਸੁਰਜੀਤ ਸਿੰਘ ਬਰਨਾਲਾ ਸੀਗਾ। ਉਹ ਸੁਰਜੀਤ ਸਿੰਘ ਬਰਨਾਲਾ ਇਹ ਨਹੀਂ ਜਿਹੜਾ MLA ਸੀ ਜਾਂ ਗਵਰਨਰ ਸੀ, ਉਹ ਨਹੀਂ, ਇੱਕ ਹੋਰ ਸੁਰਜੀਤ ਬਰਨਾਲਵੀ ਆਪਦੇ ਆਪ ਨੂੰ ਲਿਖਦਾ ਹੁੰਦਾ ਸੀ, ਬ੍ਰਾਹਮਣਾਂ ਦਾ ਮੁੰਡਾ ਸੀ। ਉਹਦੀ ਸੁਖਮਨੀ ਸਾਹਿਬ ਤੇ PhD ਕੀਤੀ, ਲੇਕਿਨ ਉਹਦਾ ਥੀਸਿਸ ਜਿਹੜਾ ਸੀ ਰਿਜੈਕਟ ਹੋ ਗਿਆ ਸੀਗਾ। ਇਸ ਤਰ੍ਹਾਂ ਡਾਕਟਰ ਅਮਰ ਕੋਮਲ ਉਸ ਵੇਲੇ PhD ਕੀਤੀ ਹੋਈ ਸੀ ਅਤੇ ਅਣਖੀ ਸਾਹਿਬ ਨੇ ਵੀ Punjabi ਕਹਾਣੀ ਦੇ ਵਿੱਚ PhD ਕਰਨੀ ਸ਼ੁਰੂ ਕੀਤੀ ਸੀ, ਲੇਕਿਨ ਰਾਮ ਸਰੂਪ ਅਣਖੀ ਤੋਂ ਹੋਈ ਨਹੀਂ ਉਹ। ਇਸ ਕਰਕੇ ਜਦੋਂ ਉਹ ਮਤਲਬ ਅਧੂਰੀ ਉਹਨੇ ਛੱਡ ਦਿੱਤੀ, ਤਾਂ ਉਹਨੇ ਕਿਤਾਬਾਂ ਦੀ ਇੱਕ ਬੋਰੀ ਮੈਨੂੰ ਭਰ ਕੇ ਦੇ ਦਿੱਤੀ ਸੀ ਵੀ ਤੇਰੇ ਇਹ ਕੰਮ ਆਊਗਾ। ਇੱਕ ਰਜਿਸਟਰ ਵੀ ਦੇ ਦਿੱਤਾ, ਜਿਹਦੇ ਵਿੱਚ ਕਹਾਣੀਆਂ ਦੇ ਸਾਰ ਅੰਸ਼ ਲਿਖੇ ਹੋਏ ਸੀਗੇ ਸੰਖੇਪ ਦੇ ਤੌਰ 'ਤੇ। ਉਹ ਮੇਰੇ ਬੜਾ ਕੰਮ ਆਇਆ। ਉਹ ਮੇਰਾ ਪਹਿਲਾ ਚੈਪਟਰ ਜਿਹੜਾ ਮੈਂ ਲਿਖਿਆ, ਉਹ ਜਦੋਂ ਲੈ ਕੇ ਗਿਆ, ਉਹ ਮੈਨੂੰ ਫਰੈਂਕ ਸਾਹਿਬ ਨੇ ਦੱਸਿਆ ਵੀ PhD ਦਾ ਜਿਹੜਾ ਪੱਧਰ ਹੈ, ਉਹ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜਿਹੜੀ ਨਵੀਂ ਖੋਜ ਦਾ ਵਿਧੀ ਹੈ, ਉਹ ਇਸ ਤਰ੍ਹਾਂ ਦੀ ਹੈ ਵੀ ਤੁਸੀਂ ਲੇਖਕ ਪਾਠਕ ਨੂੰ ਪੜ੍ਹਾਉਣਾ ਨਹੀਂ ਹੈ, ਉਹ ਤਾਂ ਤੁਸੀਂ ਇਹ ਸਮਝਣਾ ਹੈ ਕਿ ਉਹ ਇਹ ਤਾਂ ਕਹਾਣੀਆਂ ਤਾਂ ਪੜ੍ਹ ਚੁੱਕਿਆ, ਇਹ ਕਹਾਣੀਆਂ ਦਾ ਵਿਸ਼ਲੇਸ਼ਣ ਕਰਨਾ ਹੈ। ਤੁਸੀਂ ਇਹ ਨਹੀਂ ਦੱਸਣਾ ਕਿ ਆਹ ਕਹਾਣੀ ਹੈ, ਇਹਦੇ ਵਿੱਚ ਆਹ ਕਿਹਾ ਗਿਆ। ਜਿਹੜਾ ਕੁਛ ਕਿਹਾ ਗਿਆ, ਉਹਦੇ ਬਾਰੇ ਤੁਸੀਂ ਆਪਦੇ ਵਿਚਾਰ ਪ੍ਰਗਟ ਕਰਨੇ ਹੈ। ਇਹ ਗੱਲ ਮੇਰੇ ਫਿਰ ਬਾਅਦ ਦੇ ਵਿੱਚ ਆਲੋਚਕ ਦੇ ਤੌਰ 'ਤੇ ਵੀ ਕਾਫੀ ਕੰਮ ਆਈ। ਤਿੰਨ ਕਿਤਾਬਾਂ ਮੈਂ ਆਲੋਚਨਾ ਦੀਆਂ ਵੀ ਛਾਪੀਆਂ। ਇਸ ਤਰ੍ਹਾਂ ਦੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਜਿਹੜੇ ਹੈਗੇ, ਉਹ ਕਾਫੀ ਆਉਂਦੇ ਰਹੇ ਹੈ। ਇੱਕ ਮੈਂ ਇਹ ਤੁਹਾਨੂੰ ਦੋਸਤੋ ਸਾਂਝੀ ਕਰਨਾ ਚਾਹੁੰਦਾ ਗੱਲ ਕਿ ਜਿਹੜੀ ਵਿੱਦਿਆ ਹੈ, ਪੜ੍ਹਾਈ ਹੈ, ਇਹ ਕੋਈ ਵੀ ਮਤਲਬ ਕਿ ਐਂ ਨਹੀਂ ਅਜਾਈਂ ਨਹੀਂ ਜਾਂਦੀ, ਕਿਤੇ ਨਾ ਕਿਤੇ ਕੰਮ ਆ ਜਾਂਦੀ ਹੈ। ਜਦੋਂ ਮੈਂ ਪ੍ਰੋਫੈਸਰ ਬਣ ਗਿਆ, ਮੈਂ ਸੋਚਿਆ ਯਾਰ ਇੱਥੇ BEd ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਸੀਗਾ। ਉਹ ਤਾਂ ਜੇ ਸਕੂਲ ਅਧਿਆਪਕ ਬਣਦਾ ਤਾਂ ਮੇਰੇ BEd ਕੰਮ ਆਉਂਦੀ, ਇਹ ਤਾਂ ਵਾਧੂ ਦੇ ਮੈਂ ਕੰਮ ਕੀਤਾ। ਲੇਕਿਨ ਜਦੋਂ ਮੈਂ ਰਿਟਾਇਰ ਹੋਇਆ, ਉਦੋਂ ਮੈਨੂੰ ਆਫਰ ਆ ਗਈ ਜੰਮੂ ਕਸ਼ਮੀਰ ਤੋਂ, ਰਜੌਰੀ ਤੋਂ, ਪ੍ਰਿੰਸੀਪਲ ਦੇ ਤੌਰ 'ਤੇ BEd college ਦੇ ਵਿੱਚ। ਉੱਥੇ ਕਿਉਂਕਿ 370 ਲੱਗਿਆ ਆਰਟੀਕਲ ਦੇ ਵਿੱਚ ਲੱਗਿਆ ਹੋਇਆ ਸੀ, ਕੁਛ ਛੋਟਾਂ ਸੀਗੀਆਂ। ਉੱਥੇ ਪ੍ਰਿੰਸੀਪਲ ਲੈ ਲੈਂਦੇ ਸੀ, MA ਹੋਵੇ ਅਤੇ ਚਾਹੇ BEd ਹੀ ਹੋਵੇ। ਅੱਜ ਕੱਲ੍ਹ ਤਾਂ MEd ਤੋਂ ਘੱਟ ਨਹੀਂ ਲੈਂਦੇ, ਲੇਕਿਨ 10 ਸਾਲ ਦਾ ਐਕਸਪੀਰੀਅੰਸ ਮੇਰਾ ਸੀਗਾ ਟੀਚਿੰਗ ਦਾ। ਉੱਥੇ ਮੈਂ ਰਜੌਰੀ ਜਿਹੜਾ ਹੈ ਐਜ਼ ਏ ਪ੍ਰਿੰਸੀਪਲ ਦੇ ਤੌਰ 'ਤੇ 14 ਸਾਲ ਜਿਹੜਾ ਹੈ ਰਿਟਾਇਰਮੈਂਟ ਤੋਂ ਬਾਅਦ ਦੇਖੋ, 60 ਦੇ ਵਿੱਚ ਮੈਂ, 60 ਸਾਲ ਦੇ ਵਿੱਚ ਮੈਂ ਰਿਟਾਇਰ ਹੋਇਆ, 74 ਤੱਕ ਮੈਂ ਜਿਹੜਾ ਇਹ ਕੰਮ ਜਿਹੜਾ ਹੈ ਉਹ ਕੀਤਾ। ਅਤੇ ਉਸ ਤੋਂ ਬਾਅਦ ਮੁਹਾਂਦਰਾ ਪਰਚਾ ਨਿਕਲਦਾ ਹੁੰਦਾ ਸੀ। ਉਹ ਪਰਚੇ ਦੇ ਵਿੱਚ ਮੈਂ ਪਹਿਲਾਂ ਪ੍ਰੀਤਮ ਸਿੰਘ ਰਾਹੀ ਦੇ ਨਾਲ ਕੰਮ ਕਰਦਾ ਰਿਹਾ ਸਹਾਇਕ ਸੰਪਾਦਕ ਦੇ ਤੌਰ 'ਤੇ, ਲੇਕਿਨ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਉਹ ਪਰਚੇ ਦਾ ਸੰਪਾਦਕ, ਮੁੱਖ ਸੰਪਾਦਕ ਵੀ ਬਣਿਆ ਅਤੇ ਉਹ ਪਰਚਾ ਬੜੀ ਚੰਗੀ ਤਰ੍ਹਾਂ ਚੱਲ ਰਿਹਾ ਹੈ। ਖਾਸ ਤੌਰ 'ਤੇ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਸੀ ਜਾਤ ਪਾਤ। ਜਾਤ ਪਾਤ ਦਾ ਜਿਹੜਾ ਸਿਸਟਮ ਹੈ ਉਹ ਸਾਹਿਤ ਲੇਖਕਾਂ ਦੇ ਵਿੱਚ, ਸਾਹਿਤਕਾਰਾਂ ਦੇ ਵਿੱਚ ਵੀ ਬਹੁਤ ਹੈ। ਹੁਣ ਦੇਖੋ, ਜਦੋਂ ਸਾਹਿਤ ਅਕਾਦਮੀ ਦਾ ਇਨਾਮ ਹੈ ਉਹ ਪਿਛਲੇ ਕਈ ਸਾਲਾਂ ਤੋਂ ਸਿਰਫ ਉਸੇ ਲੇਖਕ ਨੂੰ ਮਿਲ ਰਿਹਾ ਜਿਹੜਾ ਕਿ ਦਲਿਤ ਵਰਗ ਨਾਲ ਸੰਬੰਧਿਤ ਹੋਵੇ, ਕਿਉਂਕਿ ਜਿਹੜਾ ਉਹ ਕਨਵੀਨਰ ਹੈ, ਉਹਦਾ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਉਹ ਆਪ ਦਲਿਤ ਵਰਗ ਦੇ ਵਿੱਚੋਂ ਹੋਇਆ। ਇਸ ਕਰਕੇ ਉਹ ਵੀ ਜਿਹੜੀ ਜਾਤ ਹੈਗੀ, ਇੱਥੇ ਛੋਟਾ ਵੱਡਾ ਜਿਹੜਾ ਪੁਰਸਕਾਰ ਹੈ ਉਹ ਵੀ ਮਤਲਬ ਇਹੀ ਦੇਖੀ ਜਾਂਦੇ ਆ ਵੀ ਜਾਤ ਕੀ ਹੈ, ਜਮਾਤ ਨੂੰ ਕੋਈ ਨਹੀਂ ਦੇਖਦਾ। ਇਹ ਜਿਹੜਾ ਹੈ ਲੇਖਕਾਂ ਦੇ ਵਿੱਚ ਇਹ ਬਹੁਤ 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 ਬੁਰੀ ਬਿਮਾਰੀ ਹੈ ਜਿਹੜੀ ਕਿ ਮੇਰੇ ਖਿਆਲ ਦੇ ਵਿੱਚ ਦੂਰ ਹੋਣੀ ਚਾਹੀਦੀ ਹੈ। ਇਹ ਬਾਕੀ ਗੱਲਾਂ ਮੈਂ ਜਥੇਬੰਦੀ ਦੇ ਤੌਰ 'ਤੇ ਕਰਦਾ। ਲਿਖਾਰੀ ਸਭਾ ਬਰਨਾਲਾ ਮੈਂ ਬਣਾਈ ਉਦੋਂ, ਹਾਲਾਂਕਿ ਪੰਜਾਬੀ ਸਾਹਿਤ ਸਭਾ ਬਰਨਾਲਾ ਚੱਲ ਰਹੀ ਸੀ। ਉਹ ਲਿਖਾਰੀ ਸਭਾ ਅਸੀਂ ਇਸੇ ਕਰਕੇ ਬਣਾਈ, ਅਸੀਂ ਸੀਗੇ ਨੌਜਵਾਨ ਅਤੇ ਉੱਥੇ ਵੱਡੇ ਲੇਖਕ ਸੀਗੇ, ਵੱਡੀ ਉਮਰ ਦੇ ਵਿੱਚ ਵੱਡੇ ਸੀਗੇ। ਪ੍ਰੀਤਮ ਸਿੰਘ ਰਾਹੀ ਸੀ, ਅਨਾਮ ਸਿੰਘ ਅਣਖੀ ਸੀ, ਇੰਦਰ ਸਿੰਘ ਖਾਮੋਸ਼ ਸੀ, ਗੁਰਦਿਆਲ ਸਿੰਘ ਹੋਰੀ ਵੀ ਆ ਜਾਂਦੇ ਸੀ, ਗੁਰਬਚਨ ਸਿੰਘ ਭੁੱਲਰ ਬਠਿੰਡੇ ਤੋਂ ਆ ਜਾਂਦਾ ਸੀ। ਇਸ ਕਰਕੇ ਉਹ ਸਾਨੂੰ ਬੜੀ ਸੰਗ ਲੱਗਦੀ ਹੁੰਦੀ ਸੀ। ਇਸ ਕਰਕੇ ਅਸੀਂ ਨੌਜਵਾਨਾਂ ਨੇ ਆਪਦੀ ਲਿਖਾਰੀ ਸਭਾ ਬਣਾਈ। ਅੱਜ ਕੱਲ੍ਹ ਹਾਲਤ ਬੁਰੀ ਇਹ ਹੈ ਕਿ ਘੱਟੋ ਘੱਟ ਬਰਨਾਲੇ ਦੇ ਵਿੱਚ 27 ਸਭਾਵਾਂ ਨੇ, ਜਿਹਦਾ ਕੋਈ ਨਾ ਕੋਈ ਹਰ ਇੱਕ ਬੰਦਾ ਆਪਦੀ ਸਭਾ ਬਣਾਈ ਬੈਠਾ ਹੈ ਅਤੇ ਉਹਦੇ ਇਹ ਸਭਾਵਾਂ ਦਾ ਜਿਹੜਾ ਸੰਗਠਨ ਹੈ, ਕੇਂਦਰੀ ਸਭਾਵਾਂ ਵੀ ਦੋ ਬਣ ਗਈਆਂ, ਕੁਛ ਵਿਚਾਰਧਾਰਾ ਦੀ ਲੜਾਈ ਹੈ, ਕੁਛ ਜਿਹੜੀ ਹੈ ਹਉਮੈ ਆਪਦੀ ਆਪਦੀ, ਸਭ ਆਪਦੇ ਆਪ ਨੂੰ ਸਭ ਵੱਡਾ ਲੇਖਕ ਬਣਦੇ, ਦੂਜੇ ਦੀ ਸਮਝਦੇ ਨਹੀਂ ਕਿ ਉਸ ਨੂੰ ਅਸੀਂ ਕੋਈ ਛੋਟਾ ਲੇਖਕ ਜਿਹੜਾ ਹੈ ਉਹਨੂੰ ਦਈਏ। ਇੱਕ ਬਿਮਾਰੀ ਇਹ ਹੈ ਕਿ ਜਿਹੜਾ ਕੋਈ ਲੇਖਕ ਸਥਾਪਿਤ ਹੋ ਜਾਂਦਾ, ਉਹ ਦੂਜੇ ਨੂੰ ਸਥਾਪਿਤ ਨਹੀਂ ਕਰਨਾ ਚਾਹੁੰਦਾ। ਪਹਿਲਾਂ ਜਿਹੜੇ ਜਿਹੜੇ ਚੰਗੇ ਲੇਖਕ ਸੀਗੇ ਪੁਰਾਣੇ, ਉਹ ਕੋਈ ਨਾ ਕੋਈ ਨਵੇਂ ਲੇਖਕ ਨੂੰ ਉਤਸ਼ਾਹ ਦਿੰਦੇ ਹੁੰਦੇ ਸੀ, ਲੇਕਿਨ ਅੱਜ ਕੱਲ੍ਹ ਇਹ ਬਿਮਾਰੀ ਫੈਲ ਗਈ ਲੇਖਕਾਂ ਦੇ ਵਿੱਚ ਕਿ ਉਹ ਨਵੇਂ ਨੂੰ ਡਾਊਨ ਕਰਨਾ ਹੀ ਚਾਹੁੰਦੇ ਆ, ਪਿੱਛੇ ਛੱਡਣਾ ਚਾਹੁੰਦੇ ਆ। ਉਹ ਕਹਿੰਦੇ ਵੀ ਇਹ ਨਹੀਂ ਬਣ ਸਕਦਾ। ਇਸ ਤਰ੍ਹਾਂ ਦੀਆਂ ਕੁਝ ਕੁ ਗੱਲਾਂ ਜਿਹੜੀਆਂ ਨੇ ਉਹ ਖਾਸ ਤੌਰ 'ਤੇ ਜਿਹੜਾ ਨਾਰੀ ਸਾਹਿਤ ਹੈ, ਔਰਤਾਂ ਜਿਹੜੀਆਂ ਨੇ, ਪਹਿਲਾਂ ਕੋਈ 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 ਸੀ ਲੇਖਕ, ਲੇਕਿਨ ਪੰਜਾਬੀ ਦੇ ਵਿੱਚ ਹੁਣ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਉਹ ਆਪਣਾ ਯੋਗਦਾਨ ਜਿਹੜੀਆਂ ਪਾ ਰਹੀਆਂ ਨੇ। ਅਤੇ ਮੈਨੂੰ ਪੰਜਾਬੀ ਦਾ ਜਿਹੜਾ ਮੇਰਾ ਤਾਂ ਇਹ ਤੁਲਨਾਤਮਕ ਤੌਰ 'ਤੇ ਰਿਹਾ, ਕਿਉਂਕਿ ਮੈਂ ਅੰਗਰੇਜ਼ੀ ਵਿੱਚ ਵੀ MA ਸੀਗਾ ਅਤੇ ਅੰਗਰੇਜ਼ੀ ਦਾ ਸਾਹਿਤ ਮੈਂ ਪੜ੍ਹਿਆ। ਹਿੰਦੀ ਦਾ ਤਾਂ ਮੈਂ ਪੜ੍ਹਦਾ ਹੀ ਸੀਗਾ, ਕਿਉਂਕਿ ਮੈਂ ਪ੍ਰਭਾਕਰ ਵੀ ਕੀਤੀ ਅਤੇ ਹਿੰਦੀ ਵਿੱਚ ਵੀ ਰਿਹਾ, ਲੇਕਿਨ ਇਸ ਕਰਕੇ punjabi ਤਾਂ ਮੈਂ ਲੇਖਕ ਸੀਗਾ ਹੀ। ਇਸ ਤਰ੍ਹਾਂ ਜਿਹੜਾ ਹੈ ਤੁਲਨਾਤਮਕ ਅਧਿਐਨ ਰਿਹਾ। ਮੇਰੇ ਖਿਆਲ 'ਚ ਇੱਕ ਬੰਦੇ ਨੂੰ ਵੱਧ ਤੋਂ ਵੱਧ ਭਾਸ਼ਾਵਾਂ ਜਿਹੜੀਆਂ ਨੇ ਉਹ ਸਿੱਖਣੀਆਂ ਚਾਹੀਦੀਆਂ ਨੇ। ਇੱਥੇ ਮੈਂ ਓਸ਼ੋ ਦੀ ਉਦਾਹਰਨ ਦੇਣਾ ਚਾਹੁੰਦਾ। ਉਹ ਓਸ਼ੋ, ਹਾਲਾਂਕਿ ਕਈ ਗੱਲਾਂ 'ਚ ਮੈਂ ਸਹਿਮਤ ਵੀ ਨਹੀਂ ਹਾਂ, ਲੇਕਿਨ ਉਹਨੇ ਇੱਕ ਗੱਲ ਕਹੀ, ਮੈਂ ਉਹਦਾ ਬੜਾ ਕਾਇਲ ਹਾਂ। ਉਹਨੇ ਕਿਹਾ ਵੀ ਉਹਦਾ ਇੱਕ ਚੇਲਾ ਸੀ, ਉਹ ਕਹਿੰਦਾ ਜੀ ਮੇਰੀ ਮਾਂ ਤੁਹਾਨੂੰ ਮਿਲਣਾ ਚਾਹੁੰਦੀ ਹੈ, ਉਹ ਬੜੀ ਧਾਰਮਿਕ ਨੇ, ਤੁਸੀਂ ਵੀ ਧਾਰਮਿਕ ਹੋ। ਉਹ ਕਹਿੰਦਾ ਵੀ ਚੱਲ ਮਿਲਾ ਦੇ। ਉਹ ਜਦੋਂ ਉਹਦੇ ਘਰੇ ਗਿਆ, ਉਹਦੀ ਮਾਂ ਨੂੰ ਮਿਲਿਆ, ਉਹਦੀ ਮਾਂ ਜਿਹੜੀ ਸੀ ਕਿ ਮੁੰਡੇ ਦੀ, ਉਸ ਓਸ਼ੋ ਨੂੰ ਕਹਿੰਦੀ ਵੀ ਅੱਜ ਕੱਲ੍ਹ ਤੁਸੀਂ ਕਿਹੜੀ ਕਿਤਾਬ ਪੜ੍ਹ ਰਹੇ ਹੋ, ਤੁਸੀਂ ਤਾਂ ਬੜੇ ਧਾਰਮਿਕ ਹੋ। ਆਓ ਓਸ਼ੋ ਨੇ ਕਿਹਾ ਵੀ ਮੈਂ ਅੱਜ ਕੱਲ੍ਹ ਕੁਰਾਨ ਪੜ੍ਹ ਰਿਹਾ। ਉਹਦੀ ਮਾਂ ਨੇ ਬੜਾ ਇਸ ਨੂੰ ਗੁੱਸਾ ਬਣਾਇਆ। ਉਹ ਕਹਿੰਦੀ ਵੀ ਤੁਸੀਂ ਇੰਨੇ ਵੱਡੇ ਧਾਰਮਿਕ ਹੋ ਗਏ। ਉਹ ਕਹਿੰਦਾ ਮੈਂ ਧਾਰਮਿਕ ਜ਼ਰੂਰ ਹਾਂ, ਮੈਂ ਸੰਪਰਦਾਇਕ ਨਹੀਂ ਹਾਂ, ਮੈਂ ਫਿਰਕਾ ਪ੍ਰਸਤ ਨਹੀਂ ਹਾਂ। ਜਿਹੜੇ ਬੰਦੇ ਇੱਕੋ ਧਰਮ ਨੂੰ, ਆਪਦੇ ਧਰਮ ਨੂੰ ਸਰਵਸ਼੍ਰੇਸ਼ਠ ਸਮਝਦੇ ਨੇ, ਦੂਜਿਆਂ ਨੂੰ ਜਿਹੜਾ ਹੈ ਨੈਗੇਟਿਵ ਦੇ ਤੌਰ 'ਤੇ ਲੈਂਦੇ ਨੇ, ਉਹ ਕਹਿੰਦਾ ਵੀ ਉਹ ਜਿਹੜੇ ਹੈ ਉਹ ਲੋਕ ਫਿਰਕਾ ਪ੍ਰਸਤ ਨੇ, ਜਿਹੜੇ ਇੱਕੋ ਧਰਮ ਦੇ ਵਿੱਚ ਬੱਝੇ ਹੋਏ ਆਪਦੇ ਆਪ ਨੂੰ ਵੱਡਾ ਉਹ ਕਹਿੰਦੇ ਆ। ਇਹ ਉਹਨਾਂ ਦੀ ਜਿਹੜੀ ਹੈ ਗੱਲ ਮੈਨੂੰ ਬੜੀ ਚੰਗੀ ਲੱਗੀ। ਇਹਦਾ ਕਾਰਨ ਇਹੀ, ਇਹਦੇ ਵਿੱਚ ਸਾਹਿਤ ਦੇ ਵਿੱਚ ਵੀ ਇਹੀ ਗੱਲ ਆ ਜਾਂਦੀ ਵੀ ਸਾਨੂੰ ਵੱਧ ਤੋਂ ਵੱਧ ਭਾਸ਼ਾਵਾਂ ਜਿਹੜੀਆਂ ਨੇ ਉਹ ਪੜ੍ਹਨੀਆਂ ਚਾਹੀਦੀਆਂ ਨੇ, ਸਿੱਖਣੀਆਂ ਚਾਹੀਦੀਆਂ ਨੇ, ਸਾਹਿਤ ਪੜ੍ਹਨਾ ਚਾਹੀਦਾ। ਇਹ ਸਾਹਿਤ ਦੇ ਨਾਲ ਜ਼ਰੂਰ ਜਿਹੜਾ ਹੈ ਉਹ ਲੱਗੇ ਰਹਿਣਾ ਚਾਹੀਦਾ। ਧੰਨਵਾਦ, ਸ਼ੁਕਰੀਆ।